ਤੁਹਾਡਾ ਆਪਣਾ ਨਿਊਜ਼ ਚੈਨਲ ਪੰਜਾਬ ਹੈਡਲਾਈਨ। ਸੋ ਦਰਸ਼ਕੋ, ਅਸੀਂ ਇਸ ਟਾਈਮ ਮੌਜੂਦ ਹਾਂ ਜਲੰਧਰ ਦੇ ਮੁਹੱਲਾ ਨਿਜਾਤਮ ਨਗਰ ਦੇ ਵਿੱਚ, ਜਿੱਥੇ ਕਿ ਮੁਹੱਲਾ ਵਾਸੀ ਇਕੱਠੇ ਹੋਏ ਨੇ। ਮੁਹੱਲਾ ਵਾਸੀਆਂ ਦੀ ਜਿਹੜੀ ਕਿ ਇੱਕ ਦਿੱਕਤ ਪਰੇਸ਼ਾਨੀ ਆ ਰਹੀ ਹੈ ਪਾਣੀ ਨੂੰ ਲੈ ਕੇ। ਤੁਹਾਨੂੰ ਦੱਸ ਦਈਏ ਕਿ ਇਸ ਮੁਹੱਲੇ ਦੇ ਵਿੱਚ ਜਿਹੜਾ ਕਿ ਤਿੰਨ ਦਿਨ ਹੋ ਚੁੱਕੇ ਨੇ, ਤਿੰਨ ਦਿਨਾਂ ਦੇ ਵਿੱਚ ਅ, ਤਿੰਨ ਦਿਨਾਂ ਦੇ ਵਿੱਚ ਪਾਣੀ ਦੀ ਜਿਹੜੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ। ਸੋ ਮੁਹੱਲਾ ਵਾਸੀ ਇਕੱਠੇ ਹੋਏ ਨੇ, ਉਹ ਗੱਲਬਾਤ ਕਰ ਲੈਂਦੇ ਨੇ ਮੁਹੱਲਾ ਵਾਸੀਆਂ ਨੇ ਕੀ ਕੀ ਦਿੱਕਤਾਂ ਆ ਰਹੀਆਂ ਨੇ। ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦੇ ਹਾਂ ਕਿ ਪਾਣੀ ਜਿਹੜਾ ਮੁਹੱਲੇ ਦੇ ਵਿੱਚ ਪਾਣੀ ਆ ਰਿਹਾ ਹੈ, ਉਹ ਪੀਣ ਵਾਲਾ ਪਾਣੀ ਦੇ ਵਿੱਚ ਜਿਹੜੀ ਕਿ ਬਹੁਤ ਜ਼ਿਆਦਾ ਰੇਤਾ ਆ ਰਹੀ ਹੈ। ਲੋਕਾਂ ਦੀਆਂ ਜਿਹੜੀਆਂ ਟੈਂਕੀਆਂ ਨੇ, ਟੈਂਕੀਆਂ ਦੇ ਵਿੱਚ ਵੀ ਜਿਹੜਾ ਕਿ ਕਾਫੀ ਅ, ਜ਼ਿਆਦਾ ਜਿਹੜੀ ਕਿ ਰੇਤਾ ਭਰੀ ਹੋਈ ਹੈ। ਸੋ ਉਸ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਮੁਹੱਲਾ ਵਾਸੀਆਂ ਨਾਲ ਗੱਲਬਾਤ ਕਰ ਲੈਂਦੇ ਹਾਂ। ਮੁਹੱਲਾ ਵਾਸੀ ਸਾਡੇ ਨਾਲ ਮੌਜੂਦ ਨੇ। ਕਿੱਧਰ ਕੀ ਦਿੱਕਤ ਤੁਹਾਨੂੰ ਆ ਰਹੀ ਹੈ? ਸੋ ਮੁਹੱਲਾ ਵਾਸੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਆਂਟੀ ਜੀ।
ਆਹ ਪਾਣੀ ਦੀ ਤੰਗੀ ਹੈ ਪੁੱਤ।
ਕੀ ਦਿੱਕਤ ਆ ਰਹੀ ਪਾਣੀ ਦੀ ਆਂਟੀ?
ਪਾਣੀ ਤਾਂ ਨਹੀਂ ਪਈ ਆ।
ਅੱਛਾ ਜੀ, ਪਾਣੀ ਕਿੰਨਾ ਦਿਨ ਹੋ ਗਏ ਪਾਣੀ ਨਹੀਂ ਆਇਆ?
ਪਾਣੀ ਦਾ ਜਦੋਂ ਰੋਜ਼ ਹੀ ਇਹ ਕੰਮ ਹੁੰਦਾ।
ਕਿੰਨੇ ਦਿਨ ਹੋ ਗਏ ਪਾਣੀ ਨਹੀਂ ਆਇਆ? ਹਾਂਜੀ।
ਮੈਂ ਕਿਹਾ ਪੀਣ ਵਾਸਤੇ ਕਿੱਥੋਂ ਭਰ ਲਵਾਂਗੇ, ਬਾਥਰੂਮ ਵਾਸਤੇ ਤੇ ਘਰ ਹੀ ਚਾਹੀਦਾ ਨਾ, ਉਹ ਵੀ ਜੋਗਾ ਨਾ ਹੋਵੇ ਤੇ ਫੇਰ ਕਿੱਥੇ ਜਾਣਾ ਵਾ?
ਤੇ ਤੁਸੀਂ ਮੋਟਰਾਂ ਵਗੈਰਾ ਔਨ ਕਰਕੇ ਦੇਖਿਆ, ਫਿਰ ਕੀ ਰਿਜ਼ਲਟ ਆਉਂਦਾ ਉਹਦਾ?
ਹਾਂਜੀ, ਉਹਦੇ ਨਾਲ ਮੋਟਰਾਂ ਹੀ ਖਰਾਬ ਹੁੰਦੀਆਂ ਪਈਆਂ, ਪਾਣੀ ਨਹੀਂ ਆਉਂਦਾ ਵਾ।
ਪਾਣੀ ਨਹੀਂ ਆ ਰਿਹਾ। ਕਿੰਨੇ ਦਿਨ ਹੋ ਗਏ ਜੀ?
ਹਾਂਜੀ, ਨਾਲੇ ਰੇਤਾ ਹੋ ਗਿਆ, ਹਫ਼ਤਾ ਕੀ ਹੋ ਗਿਆ ਮੈਂ।
ਠੀਕ ਹੈ।
ਹਾਂਜੀ, ਇਹ ਹਰ ਸਾਲ ਇਹ ਦਿਨਾਂ 'ਚ ਇਹ ਦਿੱਕਤ ਆਉਂਦੀ ਹੈ ਹਰ ਸਾਲ।
ਇਹ ਦਿਨਾਂ ਦਾ ਕੀ ਮਤਲਬ ਹੈਗਾ ਰੋਲ ਇਹਦੇ ਵਿੱਚ?
ਗਰਮੀਆਂ ਦੇ ਵਿੱਚ, ਸਰਦੀਆਂ 'ਚ ਨਹੀਂ ਹੁੰਦੀ ਪ੍ਰੋਬਲਮ, ਗਰਮੀਆਂ 'ਚ ਹੁੰਦੀ।
ਹਾਂ।
ਤੇ ਜਿਹੜਾ ਪਾਣੀ ਹੈ ਹੁਣ ਤਾਂ ਤੁਹਾਡੇ ਘਰ ਦੇ ਵਿੱਚ ਜਿਹੜੇ ਪਾਣੀ ਆ ਰਿਹਾ ਉਸ ਟਾਈਮ ਮੋਟਰ ਚਲਾਉਣ ਤੋਂ ਬਾਅਦ?
ਅੱਧੇ ਘੰਟੇ ਬਾਅਦ ਆਉਂਦਾ ਮੋਟਰ ਚਲਾਉਣ ਤੋਂ ਬਾਅਦ।
ਕੁਝ ਕੁਝ ਘਰਾਂ 'ਚ।
ਥੋੜੀ ਦੇਰ ਬਾਅਦ ਹੀ ਆਉਂਦਾ, ਫਿਰ ਬੰਦ ਹੋ ਜਾਂਦਾ, ਗੰਦਾ ਪਾਣੀ।
ਤੇ ਇੱਕ ਹੋਰ ਗੱਲ ਸਾਹਮਣੇ ਆਉਂਦੀ ਹੈ ਕਿ ਰੇਤਾ ਵਗੈਰਾ ਆ ਰਹੀ ਹੈ ਤੁਹਾਡੇ ਲੋਕਾਂ 'ਚ।
ਹਾਂਜੀ, ਆ ਰਹੀ ਹੈ।
ਵਗੈਰਾ। ਤੁਸੀਂ ਸਾਰੇ ਮੁਹੱਲਾ ਵਾਸੀ ਨੇ ਇਸ ਬਾਰੇ ਕੋਈ ਗੱਲ ਕੀਤੀ ਹੈ? ਤੁਹਾਡੇ ਜਿਹੜੇ ਅਹ, ਵਾਰਡ ਦੇ ਐਮਸੀ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂ ਫੋਨ ਕਰਨ ਵਗੈਰਾ ਕੋਈ?
ਪਾਣੀ ਬੰਦ ਸੁਣਦੇ ਆ, ਬਾਅਦ ਚੋਂ ਨਹੀਂ ਸੁਣਦੇ। ਜਿੰਨੇ ਵੋਟਾਂ ਪੈ ਗਈਆਂ ਠੀਕ ਆ, ਮੁੜ ਕੇ ਵੋਟਾਂ ਨਹੀਂ ਪੈਂਦੀਆਂ ਉਹਨੇ ਕੁ ਚਿਰ ਸੁਣਦੇ।
ਕਿੰਨੀ ਦੇਰ?
ਹਾਂ।
ਸੋ ਮੁਹੱਲਾ ਵਾਸੀਆਂ ਦਾ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦੇ ਕਿ ਜਿਹੜੇ ਲੀਡਰ ਨੇ, ਅਹ ਜਿਹੜੇ ਕੌਂਸਲਰ ਨੇ ਜਾਂ ਜਿਹੜੇ ਪ੍ਰਧਾਨ ਨੇ, ਉਹ ਪਹਿਲਾਂ ਤਾਂ ਇਲੈਕਸ਼ਨਾਂ ਤੋਂ ਪਹਿਲਾਂ ਬੜੀਆਂ ਵੱਡੀਆਂ ਵੱਡੀਆਂ ਜਿਹੜੀਆਂ ਗੱਲਾਂ ਕਰਦੇ ਨੇ, ਬੜੇ ਵੱਡੇ ਵੱਡੇ ਦਾਅਵੇ ਕਰਦੇ ਨੇ ਕਿ ਅਸੀਂ ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਪਰ ਜਦੋਂ ਇਲੈਕਸ਼ਨ ਜਿੱਤਣ ਤੋਂ ਬਾਅਦ ਜਿਹੜਾ ਕਿ ਮੁਹੱਲਾ ਵਾਸੀ ਮੁਹੱਲੇ ਦੇ ਵਿੱਚ ਇਹਨਾਂ ਨੂੰ ਜਾਣਾ ਵੀ ਜਿਹੜਾ ਕਿ ਭਾਰੀ ਪੈ ਜਾਂਦਾ ਹੈ। ਅਤੇ ਮੁਹੱਲਾ ਵਾਸੀਆਂ ਵੱਲੋਂ ਜਦੋਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਅਗਰ ਜੇ ਕੋਈ ਦਿੱਕਤ ਆਉਂਦੀ ਹੈ ਮੁਹੱਲੇ ਦੇ ਵਿੱਚ ਕਿਸੇ ਪਾਣੀ ਨੂੰ ਲੈ ਕੇ ਜਾਂ ਸਫਾਈ ਨੂੰ ਲੈ ਕੇ ਜਾਂ ਕਿਸੇ ਹੋਰ ਵੀ ਪਰੇਸ਼ਾਨੀ ਅਗਰ ਆਉਂਦੀ ਹੈ, ਤੇ ਮੁਹੱਲਾ ਵਾਸੀਆਂ ਵੱਲੋਂ ਜਦੋਂ ਮੁਹੱਲੇ ਦੇ ਪ੍ਰਧਾਨਾਂ ਨਾਲ ਜਾਂ ਕੌਂਸਲਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤੇ ਜਿਹੜੇ ਕੌਂਸਲਰ ਸਾਹਿਬ ਨੇ ਉਹ ਫੋਨ ਚੱਕਣ ਦੀ ਵੀ ਜਿਹੜੀ ਕਿ ਜ਼ਹਿਮਤ ਨਹੀਂ ਉਠਾਉਂਦੇ, ਉਹਨਾਂ ਨੂੰ ਫੋਨ ਮਤਲਬ ਫੋਨ ਵੀ ਨਹੀਂ ਚੱਕਦੇ। ਤੇ ਮੁਹੱਲਾ ਵਾਸੀਆਂ ਦੀ ਕੋਈ ਵੀ ਇਲੈਕਸ਼ਨ ਤੋਂ ਬਾਅਦ, ਜਿੱਤਣ ਤੋਂ ਬਾਅਦ ਕਿਸੇ ਤਰ੍ਹਾਂ ਦੀ ਕੋਈ ਸਾਰ ਵੀ ਨਹੀਂ ਲਈ ਜਾਂਦੀ। ਮੁਹੱਲਾ ਵਾਸੀਆਂ ਨੂੰ ਈਵਨ ਇੱਥੇ ਤੱਕ ਆ ਕੇ ਪੁੱਛਿਆ ਵੀ ਨਹੀਂ ਜਾਂਦਾ ਕਿ ਤੁਹਾਡੀ ਜਿਹੜੀ ਦਿੱਕਤ ਹੈ ਉਹ ਹੱਲ ਹੋਈ ਹੈ ਕਿ ਨਹੀਂ। ਸੋ ਤੁਹਾਨੂੰ ਦੱਸ ਦਈਏ, ਅੱਜ ਸਵੇਰੇ ਅ, ਮੈਂ ਖੁਦ ਜਿਹੜਾ ਕਿ ਦੋ ਵਾਰ ਐਮਸੀ ਸਾਹਿਬ ਨੂੰ ਫੋਨ ਕਰ ਚੁੱਕਾ ਵਾਂ, ਪਰ ਐਮਸੀ ਸਾਹਿਬ ਵੱਲੋਂ ਜਿਹੜਾ ਕਿਸੇ ਤਰ੍ਹਾਂ ਦਾ ਸਾਨੂੰ ਕੋਈ ਰਿਪਲਾਈ ਨਹੀਂ ਆਇਆ ਤੇ ਨਾ ਹੀ ਜਿਹੜੇ ਪਾਣੀ ਦੀ ਦਿੱਕਤ ਹੈ, ਤਿੰਨ ਦਿਨ ਤੋਂ ਪਾਣੀ ਨਹੀਂ ਆ ਰਿਹਾ, ਉਹਦੇ ਵਿੱਚ ਨਾ ਹੀ ਮੁ- ਅ, ਸਾਨੂੰ ਐਮਸੀ ਵੱਲੋਂ ਕੋਈ ਜਿਹੜੇ ਐਮਸੀ ਸਾਹਿਬ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜਾ ਕਿ ਹੈਲਪ ਨਹੀਂ ਮਿਲੀ ਤੇ ਨਾ ਹੀ ਕਿਸੇ ਤਰ੍ਹਾਂ ਦੀ ਕੋਈ ਮਦਦ ਕੀਤੀ ਗਈ ਹੈ। ਸੋ ਹੋਰ ਵੀ ਮੁਹੱਲਾ ਵਾਸੀਆਂ ਨਾਲ ਗੱਲਬਾਤ ਕਰ ਲਾਂਗੇ ਤੇ ਸਾਡੇ ਨਾਲ ਮੌਜੂਦ ਨੇ ਸ਼ਿਵਨਾਥ ਜੀ ਸ਼ਿਪੂ ਜੀ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ
ਗੁਰਪ੍ਰੀਤ ਜੀ।
ਸਰ, ਮੁਹੱਲੇ ਦੇ ਵਿੱਚ ਤੁਸੀਂ ਜਿਸ ਤਰ੍ਹਾਂ ਦੇਖਿਆ, ਮੁਹੱਲੇ ਦੇ ਵਿੱਚ ਕਾਫੀ ਜ਼ਿਆਦਾ ਦਿੱਕਤ ਪਰੇਸ਼ਾਨੀ ਪਾਣੀ ਨੂੰ ਲੈ ਕੇ ਆ ਰਹੀ ਹੈ, ਕਿਉਂਕਿ ਪਾਣੀ ਜਿਹੜਾ ਵਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਲਾਈਫ ਲਈ, ਕਿਉਂਕਿ ਛੋਟੇ ਛੋਟੇ ਬੱਚਿਆਂ ਵਾਸਤੇ ਵੀ, ਹੋਰ ਵੀ ਲੋਕਾਂ ਵਾਸਤੇ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਹੈ। ਸਰ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਇਹਦਾ ਮਸਲਾ ਹੱਲ ਕਰਨਾ ਚਾਹੀਦਾ। ਦਿੱਕਤ ਇੱਥੇ ਬਹੁਤ ਪੁਰਾਣੀ ਹੈ, ਨਵੀਂ ਦਿੱਕਤ ਨਹੀਂ ਹੈ ਕਿ ਆਪਾਂ ਕਹੀਏ ਨਵੀਂ ਦਿੱਕਤ ਹੈ, ਦਿੱਕਤ ਪੁਰਾਣੀ ਆ।
ਅੱਛਾ ਜੀ,
ਪਰ ਜਿਹੜੇ ਵੀ ਲੀਡਰ ਇਲੈਕਸ਼ਨਾਂ ਦੇ ਦਿਨਾਂ ਜਿੱਦਾਂ ਕਹਿੰਦੇ ਆ ਆਉਂਦੇ ਆ, ਉਸ ਤੋਂ ਬਾਅਦ ਆਪਣਾ ਵੋਟਾਂ ਲੈ ਲੈਂਦੇ ਆ, ਉਸ ਤੋਂ ਬਾਅਦ ਕੋਈ ਵੀ ਨਹੀਂ ਆਉਂਦਾ।
ਬਿਲਕੁਲ ਸਰ।
ਤੇ ਸਭ ਨਾਲੋਂ ਵੱਡੀ ਗਲਤੀ ਐਤਕੀ ਜਿਹੜੀ ਆ ਮੌਜੂਦਾ ਸਰਕਾਰ ਨੇ ਇਹ ਕੀਤੀ ਆ ਕਿ ਇੱਕ ਬਾਹਰ ਦੇ ਬੰਦੇ ਨੂੰ ਇਸ ਇਲਾਕੇ ਦਾ ਕੌਂਸਲਰ ਜਿਤਾਤਾ ਧੱਕੇ ਦੇ ਧੱਕੇ ਦੇ ਨਾਲ, ਠੀਕ ਹੈ।
ਅੱਛਾ ਜੀ,
ਉਹਨੂੰ ਮੁਹੱਲੇ ਦਾ ਪਤਾ ਹੀ ਨਹੀਂ, ਉਹਨੂੰ ਮੁਹੱਲੇ ਦੀ ਗਲੀਆਂ ਨਹੀਂ ਪਤਾ, ਠੀਕ ਹੈ, ਉਹਨੂੰ ਮੁਹੱਲੇ ਦੀਆਂ ਮੁਸ਼ਕਲਾਂ ਨਹੀਂ ਪਤਾ, ਉਹ ਹੱਲ ਕੀ ਕਰੇਗਾ?
ਅੱਛਾ ਜੀ, ਬਿਲਕੁਲ
ਜਦੋਂ ਉਹਨੂੰ ਫੋਨ ਆਉਂਦਾ ਆ ਛੇ ਨੰਬਰ ਗਲੀ 'ਚ, ਉਹਨੂੰ ਛੇ ਨੰਬਰ ਗਲੀ ਨਹੀਂ ਪਤਾ।
ਸਰ। ਮੈਂ ਖੁਦ ਉਹਨਾਂ ਨੂੰ ਲੋਕੇਸ਼ਨ ਪਾਈ ਹੈ WhatsApp ਤੇ, ਈਵਨ ਲੋਕੇਸ਼ਨ ਪਾਈ ਹੈ, ਹਰ ਚੀਜ਼ ਦੱਸੀ ਹੈ, ਮੁਹੱਲੇ ਵਾਲਿਆਂ ਨੇ ਗੱਲ ਵੀ ਕਰਾਈ, ਪਰ ਫਿਰ ਵੀ ਉਹ ਮੌਕੇ ਤੇ ਨਹੀਂ ਪਹੁੰਚੇ।
ਮੈਂ ਉਹੀ ਗੱਲ ਕਹਿ ਰਿਹਾ, ਜਿਹੜਾ ਬੰਦਾ ਮੁਹੱਲੇ ਦਾ ਹੀ ਹੈ ਨਹੀਂ, ਜਿਹੜਾ ਬੰਦਾ ਹੀ ਬਾਹਰ ਦਾ ਆਇਆ, ਉਹ ਤੁਹਾਡਾ ਮਸਲਾ ਹੱਲ ਕਿੱਦਾਂ ਕਰੇਗਾ? ਆਪਾਂ ਉਹਨੂੰ ਫੋਨ ਵੀ ਕਰਦੇ ਆ, ਉਹਨੂੰ ਇਲਾਕੇ ਦਾ ਹੀ ਨਹੀਂ ਪਤਾ। ਮੇਰੇ ਕੋਲ ਤਾਂ ਘਰ ਘਰ ਗਿਣਿਆ ਪਿਆ ਇਸ ਇਲਾਕੇ ਦਾ।
ਬਿਲਕੁਲ ਸਰ। ਹੁਣ ਤੁਹਾਡੇ ਨਾਲ ਸੰਪਰਕ ਕੀਤਾ, ਤੁਹਾਨੂੰ ਮੁਹੱਲੇ ਦੀ ਦਿੱਕਤ ਬਾਰੇ ਦੱਸਿਆ, ਪਰੇਸ਼ਾਨੀ ਬਾਰੇ ਦੱਸਿਆ, ਤਾਂ ਤੁਸੀਂ ਤੁਰੰਤ ਮੌਕੇ ਤੇ ਪਹੁੰਚ ਕੇ, ਬੜੀ ਵਧੀਆ ਗੱਲ ਹੈ ਕਿ ਮੁਹੱਲੇ ਵਾਸੀਆਂ ਦੇ ਤੁਸੀਂ ਨਾਲ ਹੋ, ਇਹ ਬੜੀ ਵਧੀਆ ਗੱਲ ਹੈ ਸਰ।
ਆਹ ਮੈਨੂੰ ਜਦੋਂ ਮੁਹੱਲੇ ਵਾਲੇ ਨੇ ਫੋਨ ਆਇਆ ਕਿ ਸਾਨੂੰ ਤਿੰਨ ਦਿਨ ਤੋਂ ਦਿੱਕਤ ਆ ਰਹੀ ਸ਼ਿੱਬੂ ਭਾਈ, ਇਹਦਾ ਮਸਲੇ ਦਾ ਹੱਲ ਕਰੋ, ਠੀਕ ਹੈ, ਮੈਂ ਉਸੇ ਲਈ ਆ ਗਿਆ। ਕਮ ਸੇ ਕਮ ਮੈਂ ਆਇਆ ਤਾਂ ਹੈਗਾ ਨਾ, ਪਹੁੰਚਿਆ ਤਾਂ ਹੈਗਾ ਨਾ।
ਬਿਲਕੁਲ ਸਰ। ਸਰ, ਇੱਕ ਚੀਜ਼ ਹੋਰ ਹੈ ਕਿ ਜਦੋਂ ਅਗਰ ਪਾਣੀ ਨਹੀਂ ਆਉਂਦਾ ਮੁਹੱਲੇ ਦੇ ਵਿੱਚ, ਅਗਰ ਪਾਣੀ ਨਹੀਂ ਆਉਂਦਾ, ਚਲੋ ਠੀਕ ਹੈ, ਮੋਟਰ ਖਰਾਬ ਹੋ ਸਕਦੀ ਹੈ ਜਾਂ ਪੰਪ ਖਰਾਬ ਹੋ ਸਕਦਾ ਹੈ, ਤੇ ਕੀ ਸਰ ਸਰਕਾਰੀ ਜਿਹੜੇ ਟੈਂਕਰ ਨੇ ਪਾਣੀ ਦੇ ਉਹ ਆ ਸਕਦੇ ਕਿ ਇੱਥੇ?
ਜਦੋਂ ਵੀ ਕੋਈ ਮੁਹੱਲੇ 'ਚ ਇਹੋ ਜਿਹੀ ਪਾਣੀ ਦੀ ਦਿੱਕਤ ਹੁੰਦੀ ਆ, ਸਰਕਾਰੀ ਟੈਂਕਰ ਆਉਣੇ ਚਾਹੀਦੇ ਆ, ਠੀਕ ਹੈ, ਪਰ ਪ੍ਰੋਵਾਈਡਡ ਕੀ ਆਪਾਂ ਕੰਪਲੇਂਟ ਵੀ ਕੀਤੀ ਹੋਵੇ, ਠੀਕ ਹੈ। ਹੁਣ ਮੈਨੂੰ ਨਹੀਂ ਪਤਾ ਇਹਨਾਂ ਨੇ ਹਲੇ ਕੰਪਲੇਂਟ ਕੀਤੀ ਕਿ ਨਹੀਂ ਕੀਤੀ।
ਪਰ ਕੰਪਲੇਂਟ ਸਰ, ਜਿੱਦਾਂ ਕਿ ਕੰਪਲੇਂਟ ਕੀ ਕਰ ਕੰਪਲੇਂਟ ਤੇ ਆਪਾਂ ਹੁਣ ਫੋਨ ਤੇ ਕਰ ਸਕਦੇ, ਅਗਰ ਸੰਪਰਕ ਕਰ ਲਿੱਤਾ ਹੋਵੇ, ਉਹਨਾਂ ਨੂੰ ਦੱਸ ਦਿੱਤਾ, ਫਿਰ ਵੀ ਸਰ ਨਾ ਹੋਵੇ ਹੱਲ।
ਹਾਂ, ਇਹ ਇਹ ਇਲਾਕਾ ਕੌਂਸਲਰ ਦੀ ਜ਼ਿੰਮੇਵਾਰੀ ਬਣਦੀ ਕਿ ਜਦੋਂ ਐਸ ਨੂੰ ਉਹਨੂੰ ਤਕਲੀਫ ਆ, ਮਤਲਬ ਕਿਸੇ ਬੰਦੇ ਨੂੰ ਤਕਲੀਫ ਹੋ ਗਈ ਆ, ਜਿੱਦਾਂ ਮੰਨ ਲਓ ਕਿਸੇ ਗਲੀ 'ਚੋਂ, ਉਹ ਇਲਾਕਾ ਕੌਂਸਲਰ ਨੂੰ ਫੋਨ ਕਰਦਾ ਕਿ ਮੇਰੀ ਗਲੀ, ਮੇਰੇ ਮਕਾਨ 'ਚ ਜਾਂ ਮੇਰੀ ਗਲੀ 'ਚ ਪਾਣੀ ਨਹੀਂ ਆ ਰਿਹਾ। ਇਲਾਕਾ ਕੌਂਸਲਰ ਦਾ ਫਰਜ਼ ਬਣ ਜਾਂਦਾ ਕਿ ਉੱਥੇ ਪਾਣੀ ਦੀ ਵਿਵਸਥਾ ਕਰੇ, ਕੋਈ ਟੈਂਕਰ ਵਗੈਰਾ ਭੇਜੇ।
ਪਰ ਸਰ, ਮੁਹੱਲਾ ਵਾਸੀਆਂ ਨੂੰ ਹੋਰ ਵੀ ਤੁਸੀਂ ਪੁੱਛ ਸਕਦੇ ਹੋ ਕਿ ਕਿਸੇ ਤਰ੍ਹਾਂ ਦਾ ਤਿੰਨ ਦਿਨਾਂ 'ਚ ਪਾਣੀ ਨਹੀਂ ਆਇਆ, ਕਿ ਕੋਈ ਇੱਕ ਵੀ ਟੈਂਕਰ ਪਾਣੀ ਦਾ ਜਾਂ ਕਿਸੇ ਤਰ੍ਹਾਂ ਦੀ ਪਾਣੀ ਦੀ ਸੁਵਿਧਾ ਹੋਈ ਹੈ ਸਰ?
ਦੱਸੋ ਮਾੜਾ ਜਿਹਾ।
ਹਾਂਜੀ, ਕੋਈ ਟੈਂਕਰ ਨਹੀਂ ਆਇਆ। ਵੈਸੇ ਪਾਣੀ ਗੰਦਾ ਆਉਂਦਾ, ਰੇਤਾ ਆਉਂਦੀ ਆ ਤੇ ਬਾਕੀ ਬਾਲਟੀਆਂ ਲੈ ਕੇ ਅਸੀਂ ਵੀ ਬਾਹਰ ਜਾਈਦਾ ਪਾਣੀ ਲੈ ਕੇ।
ਤੇ ਜਦੋਂ ਫਿਰ ਤੁਹਾਨੂੰ ਪਾਣੀ ਦੀ ਜ਼ਰੂਰਤ ਪੈਂਦੀ, ਫਿਰ ਕੀ ਕਰਦੇ ਜੀ?
ਹਾਂਜੀ, ਫੇਰ ਜ਼ਰੂਰਤ ਪੈਂਦੀ ਆ ਤੇ ਆਸ਼ਰਮ ਚੱਲ ਜਾਈਦਾ ਪਾਣੀ ਲੈਣ।
ਇੱਕ ਦੂਜੇ ਦੇ ਘਰ ਜਾਂਦੇ ਜੀ?
ਫਿਰ ਪਾਣੀ ਦਾ ਅਰੇਂਜਮੈਂਟ ਕਿੱਦਾਂ ਕਰਦੇ ਹੋ ਤੁਸੀਂ?
ਅਸੀਂ ਆਸ਼ਰਮ ਲੈਣ ਚੱਲ ਜਾਈਦਾ ਆ।
ਆਸ਼ਰਮ ਤੋਂ ਜਾ ਰਹੇ ਆ, ਆਸ਼ਰਮ ਤੋਂ।
ਮਤਲਬ ਆਸ਼ਰਮ ਸਰ ਮੁਹੱਲੇ ਵਾਸਤੇ ਬਣਾਇਆ ਗਿਆ ਹੈ ਕਿ ਪਾਣੀ ਦੀ ਸੁਵਿਧਾ?
ਆਸ਼ਰਮ ਤੇ ਆਸ਼ਰਮ ਤੇ ਚਲੋ ਪੂਰੇ ਸਮਾਜ ਵਾਸਤੇ ਬਣਾਇਆ ਗਿਆ, ਪਰ ਇਹ ਦੇਖੋ,
ਹਾਂਜੀ ਹਾਂਜੀ, ਕਹਿਣ ਦਾ ਮਤਲਬ ਉਹੀ ਹੈ ਨਾ, ਪਾਣੀ ਅਗਰ ਨਹੀਂ ਆਉਂਦਾ ਤਾਂ ਮਤਲਬ ਲੋਕੀ ਜਾਂ ਕਿੰਨੀ ਮੁਸ਼ਕਲਾਂ ਨਾਲ ਜਾ ਕੇ ਬਾਲਟੀਆਂ ਭਰ ਭਰ ਲੈ ਕੇ,
ਇਹਦਾ ਮਤਲਬ ਨਿਜਾਤਮ ਨਗਰ ਦੇ ਵਿੱਚ ਜੇ ਸਾਡਾ ਆਸ਼ਰਮ ਨਾ ਹੋਵੇ ਤੇ ਨਿਜਾਤਮ ਦੇ ਅੱਧੇ ਬੰਦੇ ਮੇਰਾ ਕਹਿੰਦਾ ਪਿਆਸੇ ਰਹਿ ਜਾਣ।
ਤੇ ਫੇਰ ਤਾਂ ਪਾਣੀ ਨਾ ਹੋਵੇ। ਬਿਲਕੁਲ ਸਰ, ਸਹੀ ਗੱਲ ਹੈ।
ਸੋ ਆਸ਼ਰਮ ਵਾਲਿਆਂ ਦੀ ਬਹੁਤ ਬਹੁਤ ਮਿਹਰਬਾਨੀ, ਮੈਂ ਤੁਹਾਡੇ ਚੈਨਲ ਰਾਹੀਂ ਕਹਾਂਗਾ।
ਸਭ ਤੋਂ ਪਹਿਲਾਂ ਹਾਂਜੀ ਹਾਂਜੀ
ਕਿ ਉਹ ਸਾਡੇ ਵਸਨੀਕਾਂ ਨੂੰ ਇੱਧਰਲੇ ਪਾਸੇ ਪਾਣੀ ਦੀ ਵਿਵਸਥਾ ਕਰਕੇ ਦਿੰਦੇ ਆ। ਵੈਸੇ ਤਾਂ ਉਹ ਬੜੀਆਂ ਉੱਦਾਂ ਸੁਵਿਧਾਵਾਂ ਦਿੰਦੇ ਆ, ਪਰ ਔਖੇ ਵੇਲੇ ਪਾਣੀ ਦੀ ਪਾਣੀ ਤੋਂ ਰੋਕਦੇ ਨਹੀਂ ਕਿਸੇ ਨੂੰ ਆਸ਼ਰਮ ਦਾ।
ਸਰ, ਜਿਹੜੇ ਲੋਕਾਂ ਦੇ ਘਰਾਂ 'ਚ ਮਤਲਬ ਤਕਰੀਬਨ ਅ, ਸਾਰੇ ਘਰਾਂ ਦੇ ਵਿੱਚੋਂ ਦਸ ਪੰਦਰਾਂ ਘਰ ਇੱਦਾਂ ਦੇ ਹੈਗੇ ਜਿੱਥੇ ਕਿ ਰੇਤਾ ਆ ਰਹੀ ਹੈ, ਟੈਂਕੀਆਂ ਦੇ ਵਿੱਚ ਕਾਫੀ ਜ਼ਿਆਦਾ ਰੇਤਾ ਵੀ। ਹੁਣ ਅਸੀਂ ਤਸਵੀਰਾਂ ਵੀ ਉਹਦੀਆਂ ਵੀਡੀਓ ਵੀ ਬਣਾਈਆਂ ਹੈ, ਤੇ ਇਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਸਰ?
ਇਹਦੇ ਬਾਰੇ ਪਤਾ ਹੀ ਆ, ਕਹਿੰਦਾ ਭਾਵੇਂ ਵੀਡੀਓ ਵੀ ਮੈਂ ਵੀ ਦੇਖ ਲਈ ਹੈ, ਵੀਡੀਓ ਜਿੱਦਾਂ ਤੁਸੀਂ ਦੇਖਿਆ ਮੈਂ ਵੀ ਦੇਖ ਲਈ ਹੈ।
ਉਹ ਤੁਹਾਨੂੰ ਦਿਖਾਈ। ਬਿਲਕੁਲ ਬਿਲਕੁਲ, ਕਿਉਂਕਿ ਸਰ ਜਿਹੜੇ ਤੇ ਲੋਕ ਫਿਲਟਰ ਦਾ ਅਰੇਂਜ ਕਰ ਸਕਦੇ ਨੇ, ਆਰਓ ਘਰੇ ਲਗਵਾ ਲੈਂਦੇ, ਪਰ ਜਿਹੜੇ ਕੁਝ ਜਿਹੜੇ ਮਿਡਲ ਕਲਾਸ ਲੋਕ ਨੇ ਜਿਹੜੇ ਆਰਓ ਨਹੀਂ ਲਾ ਸਕਦੇ, ਉਹਨਾਂ ਨੂੰ ਦਿੱਕਤ, ਮੁੱਲ ਪਾਣੀ ਲੈਣਾ ਪੈ ਰਿਹਾ ਨਾ ਸਰ।
ਵੀਡੀਓ ਦੇ ਵਿੱਚ ਤੁਹਾਡੇ ਚੈਨਲ ਰਾਹੀਂ ਮੈਂ ਇਹੀ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਜਿਹੜੇ ਗਰੀਬ ਆ, ਜਿਹੜੇ ਆਮ ਬੰਦੇ ਆ, ਕਿਉਂਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਆਦਮੀ ਪਾਰਟੀ ਕਹਿੰਦੀ ਸੀ ਅਸੀਂ ਆਮ ਬੰਦੇ ਦਾ ਕੰਮ ਕਰਨਾ।
ਬਿਲਕੁਲ ਸਰ, ਬਿਲਕੁਲ
ਇਹ ਜਿਹੜੇ ਵਧੀਆ ਬੰਦੇ ਆ ਉਹ ਤਾਂ ਘਰ ਫਿਲਟਰ ਲਵਾ ਲੈਣਗੇ, ਤੇ ਜਿਹੜੇ ਆਮ ਆ ਜਿਨ੍ਹਾਂ ਦੀ ਸਰਕਾਰ ਆ ਉਹ ਹੁਣ ਰੇਤਾ ਵਾਲਾ ਪਾਣੀ ਪੀਣਗੇ। ਇੱਕ ਸਵਾਲ ਹੈ ਇਹਨਾਂ ਨੂੰ, ਬਸ ਇਹ ਸੋਚਣ। ਜਿਹੜੇ ਜਿਹੜੇ ਮੇਰੀ ਵੀਡੀਓ ਦੇਖ ਰਹੇ ਆ ਜਾਂ ਤੁਹਾਡਾ ਚੈਨਲ ਦੇਖ ਰਹੇ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਬੰਦੇ ਬਣ ਜਾਓ। ਤੁਹਾਡੇ ਕੋਲ ਸਾਲ ਡੇਢ ਸਾਲ ਰਹਿ ਗਿਆ, ਉਸ ਤੋਂ ਬਾਅਦ ਤੁਹਾਨੂੰ ਪੁੱਛਣਾ ਤਾਂ ਵੈਸੇ ਕਿਸੇ ਨੇ ਹੈ ਨਹੀਂ, ਪਰ ਹੱਲੇ ਸਾਲ ਡੇਢ ਸਾਲ ਹੈਗਾ ਤੇ ਇਹੋ ਜਿਹੇ ਗਰੀਬਾਂ ਦੀ ਕਮ ਸੇ ਕਮ ਸੀਸ ਲੈ ਲਓ, ਕਿਉਂਕਿ ਤੁਹਾਨੂੰ ਬੱਸ ਹੁਣ ਬਹੁਤ ਮਿਲਣੀਆਂ ਸ਼ੁਰੂ ਹੋ ਗਈਆਂ। ਕਿਉਂਕਿ ਜਦੋਂ ਗਰੀਬ ਬੰਦਾ ਉਹ ਉਹਦੇ ਕੋਲ ਫਿਲਟਰ ਲਵਾਉਣ ਜੋਗੇ ਪੈਸੇ ਹੈ ਨਹੀਂ, ਤੇ ਜਦੋਂ ਉਹਦਾ ਬੱਚਾ ਬਿਮਾਰ ਹੋਊਗਾ ਉਹ ਡਾਕਟਰ ਦਾ ਇਲਾਜ ਕਿੱਦਾਂ ਕਰਾਏਗਾ?
ਸਰ। ਉਹ ਰੇਤਾ ਰਾਹੀਂ, ਪਾਣੀ ਰਾਹੀਂ ਰੇਤਾ ਜਿਹੜੀ ਹੈ ਉਹ ਤਾਂ ਅ, ਜਾਏਗੀ ਨਾ ਸਰੀਰ ਦੇ ਵਿੱਚ।
ਭਾਜੀ ਪੱਥਰੀਆਂ ਬਣਦੀਆਂ ਪੇਟ ਦੇ ਵਿੱਚ, ਨਾ ਪੇਟ ਦੇ ਵਿੱਚ ਇਨਫਲੇਮੇਸ਼ਨ ਹੁੰਦੀ ਹੈ ਇੰਟੈਸਟਾਈਨਾਂ 'ਚ, ਬੜੇ ਮਤਲਬ ਕਹਿੰਦੇ ਭਿਆਨਕ ਭਿਆਨਕ ਰੋਗ ਲੱਗਦੇ ਆ। ਇਹ ਗੱਲ ਹੈ ਛੋਟੀ ਹੈ, ਇਹਨੂੰ ਪਾਣੀ ਕਿਹਾ ਜਾਂਦਾ, ਪਰ ਇਹਦਾ ਮਹੱਤਵ ਬਹੁਤ ਗ੍ਰੇਟ ਹੈ ਜੇ ਕੋਈ ਸਮਝੇ।
ਬਿਲਕੁਲ ਸਰ। ਸੋ ਹੋਰ ਵੀ ਆਪਾਂ ਸਰ ਤੁਹਾਡੇ ਨਾਲ ਚੱਲਦੇ ਹਾਂ ਤੇ ਹੋਰ ਵੀ ਮੁਹੱਲਾ ਵਾ।
ਤੁਹਾਨੂੰ ਕਹਿੰਦੀ ਪਾਣੀ ਹੈ ਹੀ ਨਹੀਂ, ਤੰਗੀ ਹੋ ਰਹੀ ਹੈ ਪਾਣੀ ਦੀ।
ਰੇਤਾ ਕਹਿੰਦੇ ਆ ਰਹੀ ਜਿੱਦਾਂ।
ਰੇਤਾ ਬਹੁਤ ਆ ਰਹੀ ਪਾਣੀ।
ਰੇਤਾ ਆ ਰਹੀ। ਪਾਣੀ ਇੱਕ ਕਿਹਾ ਜਾਂਦਾ ਕਿ ਤਿੰਨ ਦਿਨ ਹੋ ਗਏ ਪਾਣੀ ਵੀ ਨਹੀਂ ਆਇਆ ਤੁਹਾਨੂੰ।
ਪਾਣੀ ਆਉਂਦਾ ਹੀ ਨਹੀਂ ਪਿਆ, ਪਹਿਲਾਂ ਤਾਂ ਥੋੜਾ ਜਿਹਾ ਸਹੀ ਸੀਗਾ, ਹੁਣ ਪਾਣੀ ਆਉਂਦਾ ਹੀ ਨਹੀਂ ਪਿਆ।
ਅੱਛਾ, ਹੁਣ ਬਿਲਕੁਲ ਪਾਣੀ ਨਹੀਂ, ਬਿਲਕੁਲ ਹੀ ਨਹੀਂ ਆ ਰਿਹਾ ਕਹਿ ਸਕਦੇ ਨਾ ਆਪਾਂ।
ਹਾਂਜੀ।
ਸੋ ਦੇਖ ਸਕਦੇ ਹੋ ਕਿ ਹੋਰ ਵੀ ਮੁਹੱਲਾ ਵਾ। ਨਹੀਂ, ਅੰਦਰ ਨਹੀਂ ਹੋਣਾ ਇੱਥੇ ਕੋਈ।
ਨਹੀਂ ਨਹੀਂ, ਅੰਦਰ ਨਹੀਂ ਆਉਣਾ, ਤੁਸੀਂ ਤੁਸੀਂ ਦਿੱਕਤ ਦੱਸੋ, ਤੁਹਾਨੂੰ ਦਿੱਕਤ ਕੀ ਹੈ?
ਬਸ ਇੱਥੇ ਲੱਗੇ ਲੋ ਭਾਈ ਮੇਰਾ ਭਾਈ ਪਹਿਲਾਂ ਬਾਹਰ ਆਇਓ,
ਭਾਈ ਆਂਦਾ ਨੀ ਦੁਪਹਿਰ ਨੂੰ ਪਾਣੀ, ਇੱਕ ਰੇਤਾ ਬੜੀ ਵਿੱਚ ਆਉਂਦੀ ਆ।
ਥੋੜਾ ਬਾਹਰ ਆਇਓ।
ਹਾਂਜੀ।
ਬਸ ਸਾਈਕਲ ਪਿੱਛੇ ਕਰਿਓ ਮੇਰਾ, ਸਾਈਕਲ ਪਿੱਛੇ ਕਰਿਓ।
ਇੱਕ ਰੇਤਾ ਬੜੀ ਆਉਂਦੀ, ਬਿਲਕੁਲ ਸਾਫ਼ ਨਹੀਂ ਹੁੰਦਾ ਪਾਣੀ।
ਕੀ ਮੰਗਦੇ?
ਤੇ ਫਿਰ ਕੀ ਆ ਰਿਹਾ?
ਗੰਦਾ ਆ ਰਿਹਾ, ਮਿੱਟੀ
ਰੇਤਾ ਆ ਰਹੀ ਹੈ।
ਕਿਸ ਤਰ੍ਹਾਂ ਗੰਦਾ
ਮਿੱਟੀ ਵਗੈਰਾ ਜਿੱਦਾਂ ਆ ਰਿਹਾ।
ਤੇ ਜਦੋਂ ਤੁਹਾਡੇ ਘਰਾਂ 'ਚ ਪਾਣੀ ਨਹੀਂ ਹੁੰਦਾ ਫਿਰ ਤੁਸੀਂ ਕੀ ਕਰਦੇ ਜੀ?
ਤੇ ਪਾਣੀ ਕਿੱਦਾਂ ਅਰੇਂਜ ਕਰਦੇ ਆਪਾਂ?
ਪਾਣੀ ਫਿਰ ਅਸੀਂ ਲੈ ਕੇ ਆਈਦਾ ਜਾਂ ਆਪਣੇ ਬਾਹਰੋਂ ਲਿਆਈਦਾ, ਨਹੀਂ ਤਾਂ ਫਿਰ ਆਪਣੇ ਆਸ਼ਰਮ ਦਾ ਸਾਡਾ ਹੈਗਾ ਵਾ, ਉਹ ਉੱਥੇ ਲਿਆਈਦਾ।
ਜਾਂ ਆਸ਼ਰਮ ਤੋਂ
ਇਸ ਚੀਜ਼ ਦੀ ਕੋਈ ਸ਼ਿਕਾਇਤ ਵਗੈਰਾ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ?
ਹੁਣ ਕਈ ਕਾਫੀ ਚਿਰਾਂ ਨੂੰ ਕਹੀਦਾ ਵਾ, ਪਰ ਕੋਈ ਜਾਂ- ਜਾਂਦੇ ਹੈਗੇ ਪਰ ਕੋਈ ਨਹੀਂ ਸੁਣਦਾ।
ਸੁਣਵਾਈ ਨਹੀਂ ਹੈ।
ਫਿਰ ਏਦਾਂ ਆ ਜੀਦਾ।
ਸੋ ਦੇਖ ਸਕਦੇ ਹੋ ਕਿ ਜਿਹੜਾ ਅ, ਬਾਤ ਕਰ ਲੈਂਦੇ ਅ, ਪੂਰੀ ਹੈ ਜਿਹੜੀ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਛੇ ਨੰਬਰ ਗਲੀ ਹੈ, ਛੇ ਨੰਬਰ ਗਲੀ ਦੇ ਵਿੱਚ ਹੋਰ ਵੀ ਜਿਹੜੇ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ।
ਇਹਨਾਂ ਨੂੰ ਅੱਜ
ਹਾਂਜੀ, ਪਾਣੀ ਖਰਾਬ ਆ ਗਿਆ।
ਖਰਾਬ ਆਉਂਦਾ ਪਾਣੀ।
ਅੱਛਾ ਜੀ, ਕਿੰਨੇ ਦਿਨ ਤੋਂ, ਕਿੰਨਾ ਕੁ ਟਾਈਮ ਹੋ ਗਿਆ ਜਿਹੜਾ ਖਰਾਬ ਪਾਣੀ ਆਉਂਦਾ, ਟੈਂਕੀ ਦੇ ਵਿੱਚ ਰੇਤਾ ਆਉਂਦੀ ਹੈ, ਕਿੰਨਾ ਕੁ ਫਿਰ ਵੀ ਆਈਡੀਆ?
ਹਾਂ, ਮਿੱਟੀ ਵਾਲਾ। ਭਰਾਵਾ, ਕਾਫੀ ਚਿਰ ਹੋ ਗਿਆ, ਹੋਏ ਗਏ ਛੇ ਸੱਤ ਮਹੀਨੇ ਹੋ ਗਏ ਆ।
ਭਰਾ, ਮਹੀਨਾ ਹੀ ਹੋ ਚੱਲਾ ਵਾ,
ਪਰ ਹੁਣ ਤਾਂ ਏਦਾਂ ਹੀ ਪਾਣੀ ਪੀ
ਛੇ ਸੱਤ
ਮਹੀਨਾ ਹੀ ਹੋ ਚੱਲਾ, ਪਾਣੀ ਆਂਦਾ ਹੀ ਨਹੀਂ।
ਜਾਂਦੇ, ਬਿਮਾਰ ਵੀ ਹੋ ਗਏ ਬੱਚੇ।
ਹਾਂ, ਨਹੀਂ ਪਾਣੀ ਤੇ ਨਹੀਂ
ਰਾਜੀ ਰਹਿੰਦੇ ਬੱਚੇ ਤੇ
ਤੇ ਕਿਤੇ ਕਿਤੇ ਆਵੇ ਤਾਂ ਉਹ 'ਚ
ਆਂਦਾ, ਇੱਕ ਪਾਣੀ ਗੰਦਾ ਆਂਦਾ,
ਗੰਦਾ ਵੀ ਆਂਦਾ, ਮਿੱਟੀ ਵਾਲਾ ਆਂਦਾ, ਰੇਤਲਾ ਪਾਣੀ ਹੈ।
ਮਿੱਟੀ ਆਂਦੀ ਆ। ਹੁਣ ਤਾਂ ਜਮੇ ਬੰਦ ਆ, ਅੱਜ ਲੋਕਾਂ ਦੇ ਘਰੋਂ ਲਿਆਈਦਾ।
ਰੇਤਲਾ ਪਾਣੀ ਆਂਦਾ। ਕਿ ਤੁਸੀਂ ਮੁਹੱਲਾ ਵਾਸੀਆਂ ਨੇ ਕਦੀ ਰਲ ਕੇ ਆਪਣੇ ਐਮਸੀ ਸਾਹਿਬ ਨੂੰ ਕਦੀ ਕੰਪਲੇਂਟ ਕੀਤੀ ਜਾਂ ਉਹਨਾਂ ਨੂੰ ਜਾਂ ਨੌਲੇਜ 'ਚ ਜਾਣਕਾਰੀ ਦਿੱਤੀ ਜਾਂ ਉਹਨਾਂ ਨੇ ਕਦੀ ਤੁਹਾਨੂੰ ਪਤਾ ਲੈਣ ਆਇਆ ਵਾ, ਆਏ ਆ ਇੱਥੇ
ਸਾਡੇ ਸਾਡੇ ਬੱਚੇ ਆ ਖੜੇ ਆ। ਰਾਜੀ ਨਹੀਂ, ਕੋਈ ਨਹੀਂ ਆਂਦੇ, ਸਾਡਾ ਹੈ ਹੀ ਆ ਬੱਚਾ।
ਹਾਂ, ਨਹੀਂ ਕੋਈ ਆਇਆ ਇੱਥੇ, ਨਹੀਂ ਆਂਦਾ ਕੋਈ।
ਕਦੀ? ਉਹਨਾਂ ਨੇ ਮੁਹੱਲੇ 'ਚ ਆ ਕੇ ਪੁੱਛਿਆ ਕਿ ਤੁਹਾਨੂੰ ਕਿਸੇ ਦਿੱਕਤ ਪਰੇਸ਼ਾਨੀ ਦਾ
ਕਦੇ ਵੀ ਨਹੀਂ,
ਨਹੀਂ।
ਕੋਈ ਹੈਗੀ ਤਾਂ ਦੱਸੋ।
ਕੋਈ ਪੁੱਛਦੇ ਨਹੀਂ, ਕੋਈ ਨਹੀਂ ਆਂਦਾ।
ਆਹ ਵੇਖੋ ਜੀ,
ਸੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਨੇ ਆ, ਇਹ ਜਿਹੜਾ ਪਾਣੀ ਹੈ ਏਦਾਂ, ਇਹ ਜਿਹੜਾ ਪਾਣੀ
ਪਾਣੀ ਇੰਨਾ ਗੰਦਾ ਆਂਦਾ ਨਾ।
ਆਹ ਪਾਣੀ ਪੀਣ ਵਾਲਾ ਬੰਦਾ ਪਿੱਛੇ।
ਹੈ, ਇਹ ਪਾਣੀ ਐਮਸੀ ਸਾਹਿਬ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਸਰ ਇਹ ਜਿਹੜਾ ਪਾਣੀ ਹੈ ਪੀਣ ਦੇ ਲਾਇਕ ਹੈ?
ਐਮਸੀ ਸਾਹਿਬ ਨੂੰ ਮੈਂ ਐਮਸੀ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ, ਕੀ ਪਾਣੀ ਤੁਸੀਂ ਇਹ ਪੀ ਲੋਗੇ? ਜੇ ਤੁਸੀਂ ਨਹੀਂ ਨਾ ਪੀ ਸਕਦੇ ਤੇ ਮਹੱਲਾ ਨਿਵਾਸੀ ਵੀ ਨਹੀਂ ਪੀਣਗੇ।
ਬਿਲਕੁਲ ਸਰ। ਸੋ ਇਹ ਤਸਵੀਰਾਂ ਦੇ ਵਿੱਚ ਤੁਸੀਂ ਪਾਣੀ ਦੀ ਹਾਲਤ ਜਿਹੜੇ ਦੇਖ ਸਕਦੇ ਹੋ, ਇਹ ਗੰਦਾ ਪਾਣੀ ਹੈ ਜਿਹੜਾ ਕਿ ਪੂਰੇ ਗਲੀ ਨੰਬਰ ਛੇ ਦੇ ਵਿੱਚ ਮੁਹੱਲਾ ਨਿਜ਼ਾਤਮ ਨਗਰ ਦੇ ਇਹ ਪਾਣੀ ਜਿਹੜਾ ਕਿ ਲੋਕੀ ਪੀ ਰਹੇ ਨੇ ਤੇ ਬਿਮਾਰ ਹੋ ਰਹੇ ਨੇ, ਪੀਣ ਨੂੰ ਮਜਬੂਰ ਨੇ, ਕਿਉਂਕਿ ਪਹਿਲਾਂ ਤੁਹਾਨੂੰ ਤਸਵੀਰਾਂ ਦੇ ਵਿੱਚ ਸ਼ਖਸ ਦਿਖਾਇਆ ਜਿਹੜਾ ਕਿ ਬਿਮਾਰ ਹੋ ਚੁੱਕਾ ਹੈ।
ਸੋ ਪੀਣ ਨੂੰ ਮਜਬੂਰ ਹੈ। ਉਹ ਬਿਮਾਰ ਤੁਹਾਨੂੰ ਪਹਿਲਾਂ ਦਿਖਾ ਵੀ ਦਿੱਤੇ ਆ।
ਸੋ ਇਹੀ ਕਾਰਨ ਹੈ ਜਿਹੜਾ ਕਿ ਗੰਦੇ ਪਾਣੀ ਦੇ ਕਰਕੇ ਜਿਹੜਾ ਕਿ ਲੋਕ ਦੇਖ ਸਕਦੇ ਹੋ। ਲਾਈਟ ਔਨ ਕਰੋ, ਫਲੈਸ਼ ਔਨ ਕਰੋ।
ਲਾਈਟ ਔਨ ਕਰੋ ਕੋਈ ਨਹੀਂ, ਹੋਰ ਦੱਸੋ।
ਸੋ ਤਸਵੀਰਾਂ ਦੇ ਵਿੱਚ ਤੁਹਾਨੂੰ ਪਾਣੀ ਦੀ ਹਾਲਤ ਦਿਖਾ ਰਿਹਾ ਕਿ ਇਹ ਪਾਣੀ ਜਿਹੜਾ ਹੁਣੇ-ਹੁਣੇ ਭਰਿਆ ਹੈ, ਤੁਹਾਨੂੰ ਦਿਖਾ ਦਿੰਦੇ ਇਹ ਪਾਣੀ ਦੇ ਵਿੱਚ ਜਿਹੜੀ ਕਿ ਇਹ ਜਿਹੜੀ ਰੇਤਾ ਵਾ, ਇਸੇ ਤਰ੍ਹਾਂ ਜਿਹੜੀ ਰੇਤਾ ਵਾ ਇਹ ਸਾਰੇ ਪਾਣੀ ਦੇ ਵਿੱਚ ਟੋਟਲ ਆਉਂਦੀ ਹੈ। ਕਈ ਜਿਹੜੇ ਤੁਹਾਨੂੰ ਟੈਂਕੀਆਂ ਦੀ ਤਸਵੀਰਾਂ ਵਿੱਚ ਦਿਖਾਵਾਂਗੇ, ਜਿਹੜਾ ਟੈਂਕੀਆਂ ਦੇ ਵਿੱਚ ਜਿਹੜਾ ਕਿ ਰੇਤਾ ਭਰੀ ਹੋਈ ਹੈ, ਘੱਟੋ ਘੱਟ ਬੋਰੀਆਂ ਦੇ ਹਿਸਾਬ ਨਾਲ ਜਿਹੜਾ ਕਿ ਰੇਤਾ ਉਹਦੇ ਵਿੱਚ ਟੈਂਕੀਆਂ ਦੇ ਵਿੱਚ ਸਾਨੂੰ ਮਿਲੇਗੀ।
ਆਹ ਰੇਤਾ ਦੇਖੋ, ਆਹ ਦੇਖੋ
ਔਰ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਇਹ ਜਿਹੜੀ ਰੇਤਾ ਹੈ ਇਹ ਪਾਣੀ ਦੇ ਵਿੱਚੋਂ ਆ ਰਹੀ ਹੈ ਕਿ ਇਹ ਜਿਹੜੀ ਰੇਤਾ ਵਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨਾ ਗੰਦਾ ਪਾਣੀ ਹੈ।
ਕਿੰਨਾ ਪਾਣੀ ਸੀ ਤੇ ਕਿੰਨੀ ਰੇਤਾ ਆ।
ਇਹ ਜਿਹੜਾ ਸਾਰੀ ਰੇਤਾ ਵਾ, ਸਾਰੀ ਗਟਰਾਂ ਵਗੈਰਾ ਦੀ ਜਿਹੜੀ ਰੇਤਾ ਗੰਦੀ ਮੰਦੀ ਜਿਹੜੀ ਕਿ ਗਟਰਾਂ ਦੀ ਜਿਹੜੀ ਰੇਤਾ ਉਹੀ ਜਿਹੜੀ ਕਿ ਪਾਣੀ ਦੇ ਵਿੱਚ ਮਿਕਸ ਹੋ ਹੋ ਕੇ ਜਾ ਰਹੀ ਹੈ। ਸੋ
ਹੁਣ ਕੰਪਲੇਂਟ ਤੁਹਾਨੂੰ ਦਈਏ, ਤੁਹਾਡਾ ਐਮਸੀ ਨਾ ਤੇ ਕੰਮ ਕਰਾ ਰਿਹਾ, ਨਾ ਇੱਥੇ ਆ ਰਿਹਾ
ਨਹੀਂ ਕਰਾ ਰਿਹਾ, ਨਹੀਂ ਕਰਾ ਰਿਹਾ।
ਫਲੈਸ਼ ਔਨ ਕਰ,
ਹੈ।
ਉਹ ਦੇਖਿਆ, ਉਹਨੂੰ ਕਹਿੰਦਾ ਇੱਥੋਂ ਮੈਂ ਵੋਟ ਹੀ ਨਹੀਂ ਵੇਖਦਾ, ਮੈਂ ਕੀ ਕਰਨਾ ਆਉਣਾ?
ਫੋਨ ਕਰ।
ਅੱਛਾ, ਵੋਟ ਨਹੀਂ ਪਈ, ਐਮਸੀ ਤੂੰ ਬਣ ਗਿਆ, ਤੈਨੂੰ ਸਰਕਾਰ ਨੇ ਬਣਾਤਾ ਆ ਤੇ ਤੂੰ ਆਉਣਾ ਹੀ ਨਹੀਂ, ਤੂੰ ਏਡਾ ਲਾਡਲਾ ਆ।
ਨਹੀਂ ਆਉਣਾ। ਤੁਹਾਡੇ ਵਰਗੇ ਥੋੜ੍ਹਾ ਹੋ ਜਾਂਦੇ ਸਾਰੇ।
ਨਹੀਂ ਨਹੀਂ, ਹੁਣ ਤੁਸੀਂ ਆਮ ਆਦਮੀ ਪਾਰਟੀ ਦੇ ਲੀਡਰ ਜੇ ਤਾਂ ਦੱਸੋ ਮੈਨੂੰ ਹੁਣ ਕੀ ਕਰੀਏ ਅਸੀਂ, ਕਿਹਨੂੰ ਸ਼ਿਕਾਇਤ ਕਰੀਏ?
ਤੁਹਾਨੂੰ ਕਰਨੀ ਹੈ।
ਨਹੀਂ ਨਹੀਂ, ਮੈਂ ਤਾਂ ਮੈਂ ਤੁਹਾਡੇ ਵਰਗਾ ਬੰਦਾ ਆ।
ਨਹੀਂ ਨਹੀਂ, ਸਾਡੇ ਸਾਡੇ ਵਾਸਤੇ
ਨਹੀਂ, ਤੁਹਾਡੇ ਕਿਸ ਲੀਡਰ ਨੂੰ ਸ਼ਿਕਾਇਤ ਕਰੀਏ? ਮਹਿੰਦਰ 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 ਭਗਤ ਜੀ ਨੂੰ ਸ਼ਿਕਾਇਤ ਕਰ ਦਈਏ, ਮੰਤਰੀ ਸਾਹਿਬ ਨੂੰ?
ਉਹ ਸਾਡੇ ਵਾਸਤੇ ਤਾਂ ਤੁਸੀਂ ਮੰਤਰੀ।
ਉਹਨਾਂ ਨੇ ਕਹਿਣਾ ਯਾਰ ਮੈਂ ਮੈਂ ਮੰਤਰੀ ਹੈਗਾ, ਤੂੰ ਮੈਨੂੰ ਮੁਹੱਲੇ ਦੀ ਸ਼ਿਕਾਇਤ ਕਰੀ ਜਾਂਦਾ ਪਿਆ।
ਨਹੀਂ, ਤੁਸੀਂ ਮੰਤਰੀ ਹੈ।
ਚਲੋ ਮੈਂ ਹੁਣ ਤੁਹਾਡੇ ਚੈਨਲ ਰਾਹੀਂ ਤੁਸੀਂ ਮੇਅਰ ਸਾਹਿਬ ਨੂੰ ਸ਼ਿਕਾਇਤ ਕਰੋ ਜੀ, ਜਿਹੜੇ ਜਲੰਧਰ ਸ਼ਹਿਰ ਦੇ ਇੱਧਰ ਆ ਸਕਦਾ,
ਜ਼ਰੂਰ
ਮੇਅਰ ਸਾਹਿਬ ਨੂੰ ਸ਼ਿਕਾਇਤ ਕਰੋ,
ਕਰਦੇ ਕਰਦੇ ਜੀ, ਕਰਦੇ।
ਦਿੱਕਤ ਵੀ ਦੱਸ ਦਿਓ ਨਾਲ, ਦਿੱਕਤ ਵੀ ਦੱਸ ਦਿਓ ਨਾ ਨਾਲ, ਦਿੱਕਤ ਦੱਸੋ ਮਹੱਲੇ ਦੀ।
ਕਮਿਸ਼ਨਰ ਸਾਹਿਬ ਨੂੰ ਦੱਸੋ, ਉਹ ਦਿੱਕਤ ਦੱਸੋ।
ਪਾਣੀ ਦੀ ਬਹੁਤ ਪ੍ਰੋਬਲਮ ਆ। ਬਾਕੀ ਇਹ ਸੜਕਾਂ ਦੇਖੋ ਤਾਂ ਗਲੀਆਂ ਦੀ ਕਿੰਨੀ ਪ੍ਰੋਬਲਮ ਜ਼ਿਆਦਾ ਹੈ।
ਯਾਰ ਤੇ ਹਾਲ ਆ ਸੋਲੂਸ਼ਨ, ਇਹਦਾ ਤਾਂ ਹੱਲ ਹੋ ਜਾਏਗਾ ਅਗਰ ਬਾਅਦ ਚ ਵੀ ਹੋਵੇ ਨਾ ਵੀ ਹੋਵੇ।
ਪਾਣੀ ਤਾਂ ਪਿੱਛੇ ਜੱਟੀਆਂ ਕਿੰਨੀ ਰੇਤਾ ਦੀ, ਗੰਦਾ ਪਾਣੀ
ਲੋਕੀ ਸਰ ਤੁਹਾਨੂੰ ਪਤਾ ਹੀ ਨਹੀਂ ਹੈਗਾ ਸ਼ਾਇਦ ਹੁਣ ਵੀ ਰੇਤਾ
ਆ ਸੁਣੋ ਜੀ ਇਹਨਾਂ ਨੂੰ,
ਬਹੁਤ ਆਉਂਦਾ ਪਿਆ,
ਲਾਈਵ ਤਸਵੀਰਾਂ ਦਿਖਾਈਆਂ ਹੈ, ਲਾਈਵ ਤਸਵੀਰਾਂ ਦਿਖਾਈਆਂ ਗਈਆਂ ਜੀ, ਉਹ
ਇਹਨਾਂ ਨੂੰ ਪੁੱਛੋ।
ਬਹੁਤ ਪਾਣੀ ਗੰਦਾ ਆ ਰਿਹਾ ਹੈ।
ਸਾਰੀਆਂ ਮੈਂ ਮੈਂ ਮੁਹੱਲਾ ਵਾਸੀਆਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਜੀ, ਕੀ ਕੀ ਦਿੱਕਤਾਂ ਆ ਰਹੀਆਂ?
ਬਹੁਤ ਬੁਰਾ ਹਾਲ ਆ ਪਾਣੀ ਦਾ, ਪਾਣੀ ਦਾ ਬਹੁਤ ਗਲਤ ਆ।
ਇਹ ਸਾਰਾ ਮਹੱਲਾ ਇੱਕੋ ਹੀ ਆ।
ਸਾਰਾ ਇੱਕੋ ਹੀ ਆ ਭਰਾਵਾ।
ਹਾਂਜੀ, ਇੱਕੋ ਹੀ ਮਹੱਲੇ ਨਾਲ ਗੱਲ ਕਰ ਰਹੇ ਸੀ ਮੁਹੱਲਾ ਵਾਸੀਆਂ ਨਾਲ।
ਹਾਂਜੀ ਹਾਂਜੀ।
ਇੱਕ ਤਾਂ ਕਹਿੰਦੇ ਪਾਣੀ ਕਿੰਨੇ ਦਿਨਾਂ ਤੋਂ ਨਹੀਂ ਆ ਰਿਹਾ ਤੁਹਾਡੇ ਘਰੇ,
ਇਹ ਤਾਂ ਹੋ ਗਿਆ ਸਾਲ ਹੋ ਗਿਆ ਪੂਰਾ, ਤੁਹਾਨੂੰ ਦੱਸਾਂ।
ਪਾਣੀ ਗੰਦਗੀ ਆਂਦੇ ਨੂੰ।
ਗੰਦਗੀ, ਗੰਦਾ ਪਾਣੀ, ਗਟਰ ਵਾਲਾ ਪਾਣੀ ਆਉਂਦਾ।
ਤੁਸੀਂ ਇਸ ਸਾਲ ਦੇ ਵਿੱਚ ਕਦੀ ਐਮਸੀ ਸਾਹਿਬ ਦੇ ਜਾ ਕੇ ਨੌਲੇਜ ਲਿਆਂਦੀ ਇਹ ਗੱਲ, ਜਾਂ ਦੱਸਿਆ ਕਦੀ, ਜਾਂ ਤੁਹਾਨੂੰ ਸੰਪਰਕ ਹੋਇਆ, ਜਾਂ ਕਦੀ ਉਹਨਾਂ ਨੇ ਆ ਕੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ ਕਿ ਮੁਹੱਲੇ 'ਚ ਕੋਈ ਦਿੱਕਤ ਹੈ?
ਗਏ ਹੀ ਕੋਈ ਨਹੀਂ ਆਉਂਦਾ ਨੀ। ਕਹੀਏ ਕਰੀਏ ਕਿਹਨੂੰ?
ਉਹ ਤਾਂ ਵੜਦਾ ਹੀ ਨਹੀਂ, ਉਹ
ਜਿਹੜਾ ਕਹਿੰਦਾ ਸਾਤੋਂ ਸੁਣਦਾ ਨਹੀਂ ਕੋਈ ਵੀ।
ਕੌਣ ਨਹੀਂ ਵੜਦੇ ਜੀ?
ਉਹ ਤਾਂ ਵੜਦਾ ਹੀ ਨਹੀਂ, ਐਮਸੀ ਤਾਂ ਵੜਦਾ ਹੀ ਨਹੀਂ।
ਕੋਈ ਨਹੀਂ ਇੱਥੇ ਆਂਦਾ, ਉਦੋਂ ਆਉਣਾ ਜਦੋਂ ਉਹਨਾਂ ਨੇ
ਕਿਹੜਾ
ਜੀ ਐਮਸੀ ਸਾਹਿਬ ਆਂਦੇ
ਵੋਟਾਂ
ਐਮਸੀ ਆਉਂਦਾ?
ਨਹੀਂ, ਆਂਦੇ ਨਹੀਂ ਐਮਸੀ ਸਾਹਿਬ?
ਪਾਣੀਆਂ, ਉਦਾਂ ਨਹੀਂ ਆਂਦਾ, ਉਦੋਂ ਹੱਥ ਜੋੜਨੇ ਆ।
ਨਾ ਨਾ, ਕੋਈ ਅੱਜ ਤਾਂ ਦੇਖਿਆ ਹੀ ਨਹੀਂ।
ਕੋਈ ਨਹੀਂ ਆਂਦਾ ਹੈਗਾ।
ਤੇ ਫਿਰ ਤੁਸੀਂ ਪਾਰਟੀ ਫੋਰਮ ਤੇ ਜਾ ਕੇ ਸ਼ਿਕਾਇਤ ਕਰੋਗੇ ਕਿ ਅਸੀਂ ਗਲਤ ਬੰਦੇ ਟਿਕਟ ਦਿੱਤੀ ਹੈ?
ਉਹ ਕਰ ਕਰ ਦੇਵਾਂਗੇ,
ਅਸੀਂ ਕਵਾਂਗੇ, ਨਾਲ ਹੀ ਕਵਾਂਗੇ, ਸਾਰੇ ਨਾਲ ਹੀ ਆ।
ਹਾਂ, ਕਰਦੇ ਹਾਂ।
ਕਿ ਤੁਹਾਨੂੰ ਤੁਹਾਨੂੰ
ਕਰ ਦੇਵਾਂਗੇ।
ਚਲੋ ਬੇਨਤੀ ਆ ਕਿ ਪਲੀਜ਼ ਇਸ ਇਲਾਕੇ ਦਾ ਵੀ ਥੋੜਾ ਖਿਆਲ ਕਰੋ, ਠੀਕ ਹੈ?
ਲੱਗਦਾ ਕਿ ਤੁਸੀਂ ਸਹੀ ਬੰਦੇ ਨੂੰ ਚੁਣਿਆ? ਸੋ ਇਹ ਹਾਲਾਤ ਨੇ ਜਿਹੜੇ ਕਿ ਨਿਜ਼ਾਤਮ ਨਗਰ ਦੇ। ਤੁਹਾਨੂੰ ਦੱਸ ਦਈਏ ਕਿ ਨਿਜ਼ਾਤਮ ਨਗਰ ਦੇ ਵਿੱਚ ਜਿਹੜੇ ਐਮਸੀ ਸਾਹਿਬ ਨੇ ਇਲੈਕਸ਼ਨ ਤੋਂ ਬਾਅਦ ਮੁਹੱਲਾ ਵਾਸੀਆਂ ਵੱਲੋਂ ਕਹਿਣਾ ਹੈ ਕਿ ਉਸ ਤੋਂ ਬਾਅਦ, ਇਲੈਕਸ਼ਨ ਤੋਂ ਬਾਅਦ ਕਦੀ ਆ ਕੇ ਉਹਨਾਂ ਨੇ ਗੇੜਾ ਵੀ ਨਹੀਂ ਮਾਰਿਆ ਤੇ ਨਾ ਹੀ ਮੁਹੱਲਾ ਵਾਸੀਆਂ ਨੂੰ ਆ ਕੇ ਕਦੀ ਇਹ ਚੀਜ਼ ਪੁੱਛੀ ਹੈ ਕਿ ਤੁਹਾਨੂੰ ਅਗਰ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਦੱਸੋ।
ਇਹ ਵੀ ਇਲਾਕਾ ਤੁਹਾਡਾ ਹੀ ਹੈ, ਸਾਰਾ ਸ਼ਹਿਰ ਤੁਹਾਡਾ, ਤੁਸੀਂ ਸਾਰੇ ਸ਼ਹਿਰ ਦੇ ਮੇਅਰ ਜੇ। ਮੰਤਰੀ ਸਾਹਿਬ ਨੂੰ ਮੇਰੀ ਬੇਨਤੀ ਹੈ, ਮਹਿੰਦਰ ਭਗਤ ਜੀ ਨੂੰ, ਸਾਡੇ ਇਲਾਕੇ ਦੇ ਰਿਪਰੈਜ਼ੈਂਟ ਕਰਦੇ ਆ, ਕਿ ਪਲੀਜ਼ ਇਸ ਇਲਾਕੇ ਦਾ ਵੀ ਥੋੜਾ ਖਿਆਲ ਕਰੋ। ਇਹ ਨਾ ਸੋਚੋ ਤੁਹਾਨੂੰ ਵੋਟ ਨਹੀਂ ਇੱਧਰੋਂ ਪਈ, ਜੇ ਨਹੀਂ ਪਈ ਅੱਗੇ ਪੈ ਸਕਦੀ ਹੈ, ਜੇ ਕੰਮ ਕਰੋਗੇ ਤਦ ਹੀ ਪਏਗੀ, ਵਰਨਾ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਤਾ ਹੀ ਹੈ ਤੁਹਾਡਾ ਕੀ ਹਾਲ ਹੋਣ ਵਾਲਾ।
ਜੇਕਰ ਮੁਹੱਲੇ ਦੇ ਵਿੱਚ ਦਿੱਕਤ ਪਰੇਸ਼ਾਨੀ ਆਉਂਦੀ ਹੈ, ਉਹਨਾਂ ਨਾਲ ਸੰਪਰਕ ਕੀਤਾ ਜਾਂਦਾ ਹੈ ਤੇ ਉਹਨਾਂ ਦਾ ਪਹਿਲਾਂ ਤਾਂ ਉਹ ਉਹਨਾਂ ਵੱਲੋਂ ਫੋਨ ਨਹੀਂ ਉਠਾਇਆ ਜਾਂਦਾ, ਜੇ ਬਾਈ ਚਾਂਸ ਉਹਨਾਂ ਵੱਲੋਂ ਫੋਨ ਉਹ ਚੱਕ ਲੈਂਦੇ ਨੇ ਵੱਲੋਂ ਕੋਈ
Thank you very much.
ਠੀਕ ਆ।
ਹੋਰ ਵੀ ਕਈ ਦਿੱਕਤਾਂ ਨੂੰ ਲੈ ਕੇ ਜਿਹੜਾ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਨੇ ਮੁਹੱਲਾ ਵਾਸੀ। ਕਾਫੀ ਜ਼ਿਆਦਾ ਇਕੱਠੇ ਹੋਏ ਨੇ, ਪਾਣੀ ਦੀਆਂ ਦਿੱਕਤਾਂ ਬੜੀਆਂ ਆ ਰਹੀਆਂ ਨੇ। ਲੋਕੀ ਬਾਲਟੀਆਂ ਲੈ ਲੈ ਕੇ, ਡੱਬੇ ਲੈ ਲੈ ਕੇ ਜਿਹੜਾ ਕਿ ਲਾਗੇ ਪੈਂਦੇ ਆਸ਼ਰਮ ਦੇ ਵਿੱਚੋਂ ਜਾ ਜਾ ਕੇ ਪਾਣੀ ਲੈ ਕੇ ਆ ਰਹੇ। ਕਿੰਨੀ ਜਿਹੜੇ ਕਿ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਮੁਹੱਲਾ ਵਾਸੀਆਂ ਨੂੰ ਕਰਨਾ ਪੈ ਰਿਹਾ ਹੈ। ਸੋ ਹੋਰ ਵੀ ਮੁਹੱਲਾ ਵਾਸੀਆਂ ਨਾਲ ਗੱਲਬਾਤ।
ਤੇ ਮੋਟਰ ਚਲਾ ਕੇ ਰੱਖੋ ਤਾਂ ਵੀ ਪਾਣੀ ਨਹੀਂ ਆ ਰਿਹਾ। ਉਹ ਸਵੇਰ ਦੇ ਨਹਾਤੇ ਵੀ ਨਹੀਂ ਭਾਈ, ਅੱਧੇ ਘੰਟੇ ਦੇ ਪਾਣੀ ਨਹੀਂ ਆ ਰਿਹਾ।
ਮੋਟਰ ਨਾਲ ਵੀ ਨਹੀਂ ਆਉਂਦਾ,
ਬਹੁਤ ਪਰੇਸ਼ਾਨੀ, ਬਹੁਤ ਜ਼ਿਆਦਾ ਪਰੇਸ਼ਾਨੀ ਹੈਗੀ ਮਹੱਲੇ 'ਚ ਪਾਣੀ ਦੀ। ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਪਾਣੀ ਦੀ। ਹੁਣ ਉਹ ਦੇਖਦੇ ਪਏ ਨੇ, ਹੁਣ ਮੋਟਰ ਚੱਲਦੀ ਵੀ ਪਾਣੀ ਨਹੀਂ ਚੱਲ ਰਿਹਾ। ਬਹੁਤ ਪਰੇਸ਼ਾਨ ਆ ਭਾਈ ਸਵੇਰ ਦੇ, ਆਂਦਾ ਹੀ ਨਹੀਂ ਪਿਆ ਭਾਈ।
ਪਾਣੀ ਨਹੀਂ ਚੱਲ ਰਿਹਾ, ਪਾਣੀ ਆ ਹੀ ਨਹੀਂ ਰਿਹਾ ਸਰ, ਚੜੇਗਾ ਕਿੱਥੋਂ ਪਾਣੀ?
ਕਰਨਾ ਕੀ ਇਹਨੇ, ਮੋਟਰ ਚਲਾ ਚਲਾ ਥੱਕ ਗਏ।
ਕਈਆਂ ਦਾ ਇਹ ਵੀ ਕਹਿਣਾ ਕਿ ਮੋਟਰਾਂ ਖਰਾਬ ਹੋ ਜਾਂਦੀਆਂ, ਸੜ ਜਾਂਦੀਆਂ ਕਦੀ
ਮੋਟਰ ਭਾਈ ਖਰਾਬ ਹੋ ਗਈ ਸਾਡੀ, ਉਹ ਖਰਾਬ ਹੋ ਗਈ ਭਾਈ, ਮੋਟਰ ਖਰਾਬ ਹੋ ਗਈ।
ਮੋਟਰਾਂ ਖਰਾਬ ਹੋ ਗਈਆਂ।
ਨਹਾਤੇ ਨਹੀਂ ਸਵੇਰ ਦੇ ਭਾਈ, ਪਾਣੀ ਨਹੀਂ ਆਉਣਾ ਜੀ।
ਬਿਜਲੀ ਦੇ ਬਿੱਲ ਆ ਰਹੇ ਨਜਾਇਜ਼।
ਬਿਲਕੁਲ ਸਰ, ਕਿਉਂਕਿ ਜਦੋਂ ਪਾਣੀ ਨੂੰ ਲੈ ਕੇ ਬੰਦਾ ਬਾਰ-ਬਾਰ ਕੋਸ਼ਿਸ਼ ਕਰਦਾ ਕਿ ਮੋਟਰ ਚਲਾ ਕੇ ਹੁਣ ਵੀ ਦੇਖ ਲਈਏ ਪਾਣੀ ਆਂਦਾ, ਹੁਣ ਵੀ ਦੇਖ ਲਈਏ, ਪਰ ਫਿਰ ਵੀ ਜਿਹੜਾ ਪਾਣੀ ਨਹੀਂ ਆਂਦਾ। ਹੁਣ ਜਿਹੜੀਆਂ ਮੋਟਰਾਂ ਲੋਕਾਂ ਦੀਆਂ ਖਰਾਬ ਹੋ ਰਹੀਆਂ, ਇਹਦਾ ਇਹਦਾ ਵੀ ਕੌਣ ਜ਼ਿੰਮੇਵਾਰ ਹੋ ਸਕਦਾ ਜੀ? ਦੱਸੋ।
ਇਹ ਭਾਈ ਸਰਕਾਰਾਂ ਦੇਖਣ, ਪ੍ਰਸ਼ਾਸਨ ਦੇਖੇ ਹੁਣ।
ਇੱਕ ਹੋਰ ਬੜੀ ਇੱਕ ਹੋਰ ਬੜੀ ਸਮੱਸਿਆ ਆ ਰਹੀ, ਕਹਿੰਦੇ ਕਿ ਪਾਣੀ ਦੇ ਵਿੱਚ ਜਿਹੜੀ ਰੇਤਾ ਆ ਰਹੀ, ਹੁਣ ਲਾਈਵ ਤਸਵੀਰਾਂ ਦੇ ਵਿੱਚ ਅਸੀਂ ਦੇਖਿਆ ਕਿ ਤੁਹਾਡੇ ਘਰੇ ਵੀ ਇੱਦਾਂ ਦਾ?
ਬਹੁਤ ਗੰਦਾ ਪਾਣੀ ਭਾਈ ਆ ਰਿਹਾ, ਭਾਈ ਗੰਦਾ ਪਾਣੀ ਆ ਰਿਹਾ ਬੜਾ।
ਫਿਰ ਸਰ ਪਾਣੀ ਕਿੱਦਾਂ ਪੀਂਦੇ ਆ, ਮਤਲਬ ਕਿਹੜਾ ਪਾਣੀ ਪੀਂਦੇ ਹੋ?
ਭਾਈ ਉਹ ਫਿਲਟਰ ਥੋੜਾ ਜਿਹਾ ਕਰਕੇ ਥੋੜਾ ਤਾਂ ਬਚਾਅ ਹੈਗਾ, ਨਹੀਂ ਤਾਂ ਹੁਣ ਨੂੰ ਤਾਂ ਹਸਪੀਟਲਾਂ 'ਚ ਬੈਠੇ ਹੋਣੇ। ਜਿੰਨਾ ਪਾਣੀ, ਮਿੱਟੀ ਦੇਖੋ ਬਹੁਤ ਆ ਰਹੀ ਹੈ।
ਬਿਲਕੁਲ ਸਰ, ਲਾਈਵ ਦੇਖਿਆ ਗਿਆ ਸੀ।
ਪਾਣੀ ਆਉਣ ਤਾਂ ਦਿਓ, ਦੇਖੋ ਮਿੱਟੀ ਆਏਗੀ ਵਿੱਚ, ਸਾਫ ਆਣਾ ਹੀ ਨਹੀਂ ਭਾਈ।
ਸੋ ਇਹ ਸੋ ਇਹ ਹਾਲਾਤ ਨੇ ਜਿਹੜੇ ਨਿਜ਼ਾਤਮ ਨਗਰ ਦੇ, ਜਲੰਧਰ ਸ਼ਹਿਰ, ਜਿਹੜਾ ਕਿ ਉਹ ਵੈਸੇ ਤਾਂ ਗੱਲ ਕਰੀਏ ਕਿ ਜਲੰਧਰ ਸ਼ਹਿਰ ਨੂੰ ਇੱਕ ਸਮਾਰਟ ਸਿਟੀ ਦਾ ਦਰਜਾ ਦਿੱਤਾ ਜਾਂਦਾ ਹੈ, ਪਰ ਕੀ ਇਹ ਹਾਲਾਤ ਦੇਖ ਕੇ ਲੱਗਦਾ ਹੈ ਕਿ ਜਲੰਧਰ ਸਿਟੀ ਸਮਾਰਟ ਸਿਟੀ ਹੈ? ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਕਿ ਜਲੰਧਰ ਜਿਹੜੀ ਸਮਾਰਟ ਸਿਟੀ ਦਾ ਦਰਜਾ ਦਿੱਤਾ ਜਾਂਦਾ ਹੈ, ਇੱਕ ਕਿਹਾ ਜਾਂਦਾ ਹੈ ਕਿ ਜਲੰਧਰ ਸਮਾਰਟ ਸਿਟੀ ਹੈ, ਪਰ ਸਮਾਰਟ ਸਿਟੀ ਦਾ ਤੁਸੀਂ ਹਾਲਾਤ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕਿ ਲੋਕ ਨੇ ਗੰਦਾ ਪਾਣੀ ਪੀ ਰਹੇ ਨੇ। ਅਗਰ ਪਹਿਲਾਂ ਤੇ ਪਾਣੀ ਆ ਰਿਹਾ ਸੀ, ਗੰਦਾ ਆ ਰਿਹਾ ਸੀ, ਹੁਣ ਜਿਹੜਾ ਪਾਣੀ ਹੈ ਬਿਲਕੁਲ ਹੀ ਨਹੀਂ ਆ ਰਿਹਾ। ਤਿੰਨ ਤੋਂ ਚਾਰ ਦਿਨ ਹੋ ਚੁੱਕੇ ਨੇ, ਨਾ ਸਵੇਰੇ ਪਾਣੀ ਆਉਂਦਾ, ਨਾ ਸ਼ਾਮੀ ਪਾਣੀ ਆਉਂਦਾ। ਲੋਕਾਂ ਦਾ ਜਿਹੜਾ ਕਿ ਬਹੁਤ ਬਹੁਤ ਜ਼ਿਆਦਾ ਬੁਰਾ ਹਾਲ ਹੋ ਚੁੱਕਾ ਹੈ। ਸੋ ਹੋਰ ਵੀ ਮੁਹੱਲਾ ਵਾਸੀਆਂ ਨਾਲ ਗੱਲਬਾਤ ਕਰਦੇ ਨੇ, ਗੱਲਬਾਤ ਕਰ ਲੈਂਦੇ ਹਾਂ।
ਭਾਜੀ, ਅਹ ਕੀ ਦਿੱਕਤ ਕੀ ਆ ਰਹੀ ਤੁਹਾਨੂੰ?
ਭਾਈ, ਚਾਰ ਦਿਨ ਤੋਂ ਪਾਣੀ ਦਾ ਬਹੁਤ ਦਿੱਕਤ ਆ ਰਿਹਾ, ਪਾਣੀ ਬਿਲਕੁਲ ਨਹੀਂ ਆ ਰਿਹਾ। ਘਰ 'ਚ ਬਿਲਕੁਲ ਪਰੇਸ਼ਾਨ ਹੋਏ ਪਏ। ਬੰਦਾ ਬਾਥਰੂਮ ਜਾਣ ਵੇਲੇ ਵੀ ਔਖਾ ਹੋਇਆ ਪਿਆ, ਨਹਾਉਣ ਦੀ ਤਾਂ ਗੱਲ ਛੱਡੋ, ਬਾਥਰੂਮ ਜਾਣ ਵੇਲੇ ਵੀ ਔਖਾ ਹੋਇਆ ਪਾਣੀ ਦਾ।
ਬਿਲਕੁਲ ਬਿਲਕੁਲ। ਕਿੰਨੇ ਦਿਨ ਹੋ ਗਏ ਪਾਣੀ ਨਹੀਂ ਆ ਰਿਹਾ ਤੁਹਾਡੇ?
ਚਾਰ ਪੰਜ ਦਿਨ ਹੋ ਗਏ ਭਾਈ, ਬਹੁਤ ਦਿੱਕਤ ਆ ਰਿਹਾ ਪਾਣੀ ਦਾ।
ਇਸ ਬਾਰੇ ਤੁਸੀਂ ਕੋਈ ਆਪਣੇ ਮੁਹੱਲੇ ਦੇ ਕੌਂਸਲਰ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ?
ਮੈਂ ਅੱਜ ਕਾਲ ਕੀਤਾ ਸੀ ਇਹਨਾਂ ਨੂੰ ਤੇ ਕਹਿੰਦੇ ਕਰ ਦਿੰਦੇ ਆ ਬਸ ਜੀ, ਕਰਾ ਦਿੰਦੇ ਆ ਬਸ।
ਅੱਛਾ, ਕੀ ਕਹਿੰਦੇ?
ਇਹੀ ਇਹਨਾਂ ਨੇ ਕਿਹਾ, ਅੱਗੋਂ ਕੋਈ ਗੱਲ ਨਹੀਂ, ਬਸ ਫੋਨ ਕੱਟਤਾ।
ਕਰਾ ਦਿੰਦੇ ਹਾਂ। ਉਸ ਤੋਂ ਬਾਅਦ ਕੀ ਟੈਂਕਰ ਵਗੈਰਾ ਆ ਗਏ ਪਾਣੀ ਦੇ ਸਰ?
ਕੁਛ ਨਹੀਂ ਆਇਆ ਭਾਜੀ ਮਹੱਲੇ 'ਚ, ਸਾਰਿਆਂ ਨੂੰ ਪਰੇਸ਼ਾਨੀ ਮਹੱਲੇ 'ਚ ਭਾਜੀ।
ਮੁਹੱਲੇ ਵਿੱਚ ਕੁਛ ਨਹੀਂ ਆਇਆ। ਬਿਲਕੁਲ ਬਿਲਕੁਲ। ਸੋ ਕਾਲ ਕਰਨ ਤੋਂ ਬਾਅਦ ਤੁਹਾਡਾ ਕੋਈ ਹੱਲ ਨਹੀਂ ਹੋਇਆ ਮਤਲਬ?
ਬਸ ਨਹੀਂ, ਕੋਈ ਹੱਲ ਨਹੀਂ ਆਇਆ ਪਾਣੀ ਦਾ, ਕੋਈ ਜੁਗਾੜ ਨਹੀਂ ਬਣਿਆ ਭਾਜੀ।
ਤੇ ਕਿਸ ਤਰ੍ਹਾਂ ਪਾਣੀ ਕਿੱਦਾਂ ਸਰ ਅਰੇਂਜ ਕਰਦੇ, ਕਿੱਦਾਂ ਕਰਦੇ ਅਰੇਂਜ?
ਹੌਲੇ ਹੌਲੇ ਕਿਸੇ ਕੋ ਜਾਂ ਆਂਢ ਗੁਆਂਢ ਕੋ ਕਿਸੇ ਕੋ ਆ ਰਿਹਾ ਤਾਂ ਉਹਨਾਂ ਕੋ ਘਰ ਬਾਲਟੀ ਭਰ ਲਈ ਦਾ, ਕਦੀ ਹੋਰ ਕੋ ਬਾਲਟੀ ਭਰ ਲਈ, ਏਦਾਂ ਕੰਮ ਚਲਾਈ ਜਾ ਰਹੇ ਬਸ।
ਕਾਫੀ ਦਿੱਕਤਾਂ ਆ ਰਹੀਆਂ।
ਹਾਂਜੀ ਹਾਂਜੀ, ਪਾਣੀ ਵੀ ਨਹੀਂ ਸਾਫ਼ ਆ ਰਿਹਾ ਭਾਜੀ।
ਸੋ ਇਹ ਹਾਲਾਤ ਨੇ ਮੁਹੱਲੇ ਦੇ, ਤੁਸੀਂ ਦੇਖ ਸਕਦੇ ਹੋ, ਕੱਲੇ ਕੱਲੇ ਘਰ ਦੇ ਵਿੱਚ ਜਾ ਕੇ ਅ, ਪੁੱਛਿਆ ਹੈ ਤੇ ਪਾਣੀ ਦੀ ਜਿਹੜੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਨੇ। ਹੋਰ ਵੀ
ਇੱਥੇ ਤਾਂ ਸ਼ਿਕਾਇਤ ਕਿਹਨੂੰ ਕਰਨੀ ਸੀ? ਅੱਜ ਕੋਈ ਸੁਣਦਾ ਨਹੀਂ,
ਨਹੀਂ, ਆਪਣੇ ਜਿਹੜੇ ਤੁਹਾਡੇ ਮੁਹੱਲੇ ਦੇ ਐਮਸੀ ਸਾਹਿਬ ਨੇ, ਉਹਨਾਂ ਨੂੰ ਸ਼ਿਕਾਇਤ ਕਰਨਾ ਬਣਦਾ ਨਹੀਂ?
ਟਿਊਬਵੈੱਲ ਲੱਗਣ ਦਾ ਕੋਈ ਫਾਇਦਾ ਨਹੀਂ ਹੋਇਆ ਭਾਜੀ।
ਸਾਡੀ ਭਾਜੀ ਜਿਹੜੀ ਵੱਖਰੀ ਆਵਾਜ਼ ਆ, ਉਹ ਸ਼ੁਭੂ ਭਾਈ ਜਿਹੜੇ ਆ ਚੱਕਦੇ ਨਹੀਂ ਤੇ ਤੇ ਸਾਡਾ ਥੋੜਾ ਬਹੁਤਾ ਕੋਈ ਸੁਣਿਆ ਜਾਂਦਾ, ਨਹੀਂ ਤਾਂ ਸਾਡੇ ਮਹੱਲੇ 'ਚ ਕੋਈ ਸੁਣਦਾ ਹੀ ਨਹੀਂ ਭਾਈ।
ਮਤਲਬ ਕਹਿਣ ਦਾ ਮਤਲਬ ਅੱਗੇ ਵੀ ਤੁਹਾਨੂੰ ਦਿੱਕਤਾਂ ਨਾਲ
ਸੁਣਦਾ ਨਹੀਂ।
ਇਹ ਇੱਥੇ ਬਹੁਤ ਪਰੇਸ਼ਾਨੀ ਭਾਈ, ਇੱਥੇ ਦਾ ਨਾਂ ਲੈ ਲਓ ਨਿਜਾਤ ਨਗਰ ਤੋਂ ਆਇਆ, ਕੰਮ ਹੀ ਨਹੀਂ ਕਰਦਾ ਕੋਈ।
ਪਰੇਸ਼ਾਨੀਆਂ ਆਉਂਦੀਆਂ ਤਾਂ ਤੁਸੀਂ ਅ, ਸ਼ਿਬੂ ਜੀ ਉਹਨਾਂ ਨਾਲ ਸੰਪਰਕ ਕਰਦੇ ਤੇ ਕੰਮ ਹੋ ਜਾਂਦਾ ਵਾ।
ਨਿਜਾਤ ਨਗਰ ਦਾ ਨਾਂ ਲਓ, ਕੰਮ ਹੀ ਨਹੀਂ ਕਰਦਾ ਕੋਈ। ਉਹ ਫਿਰ ਇੱਧਰ ਸਾਨੂੰ ਆਵਾਜ਼ ਇੱਕੋ ਹੀ ਹੈਗੀ ਸਾਡੀ, ਸ਼ੁਭੂ ਭਾਜੀ।
ਠੀਕ ਹੈ, ਠੀਕ ਹੈ ਜੀ।
ਉਹਨਾਂ ਕੋਲ ਸਾਨੂੰ ਜਾਣਾ ਪੈਂਦਾ, ਉਹੀ ਸਾਡੀ ਆਵਾਜ਼ ਚੱਕਦੇ ਆ
ਰਾਤੀ ਵੀ ਮੀਡੀਆ ਵਾਲੇ
ਨਾਂ ਨਹੀਂ
ਤੇ
ਆਏ ਸੀ,
ਲੈਂਦੇ, ਨਿਜਾਤਨ ਨਗਰ ਦਾ ਨਾਂ ਹੀ ਨਹੀਂ
ਕੋਈ ਹੱਲ ਹੁੰਦਾ। ਹੁਣ ਤੁਹਾਡੇ ਸਾਹਮਣੇ ਆਏ
ਰਾਤੀ
ਲੈਣ ਦੇ।
ਨੇ, ਆਵਾਜ਼ ਚੱਕੇ, ਹੁਣ ਦੇਖੋ ਸਾਡਾ ਹੱਲ ਹੋਏਗਾ।
ਵੀ
ਸਾਨੂੰ ਪਤਾ ਹੀ ਸਾਡਾ ਹੱਲ ਹੋਊਗਾ ਭਾਈ।
ਰਾਤੀ ਵੀ ਮੀਡੀਆ ਵਾਲੇ ਸੀਗੇ, ਨਿਊ ਸੰਤ ਨਗਰ, ਅੱਜ ਸੰਤ ਨਗਰ ਦੇ ਵਿੱਚ ਮੁੰਡੇ ਸਾਰੇ ਸੀਵਰ ਇੱਦਾਂ ਜਾਮ ਹੋਏ ਪਏ ਯਾਰ ਦੋਸਤ ਦੇ ਘਰ ਦੇ ਬਾਹਰ। ਕਹਿੰਦੇ ਲਾਡੀ ਸਾਡੇ ਮਹੱਲੇ 'ਚ ਵੜਦਾ ਹੀ ਨਹੀਂ ਹੈਗਾ, ਕਹਿੰਦੇ ਪਤਾ ਹੀ ਨਹੀਂ ਕੌਣ ਕੌਂਸਲਰ ਹੈ, ਕਹਿੰਦੇ ਅੱਜ ਤੱਕ ਨਹੀਂ ਸਾਡਾ ਚਿਹਰਾ ਨਹੀਂ ਦੇਖਿਆ ਕਿਹੜਾ ਬੰਦਾ ਸਾਡਾ।
ਤੁਹਾਡੇ ਮੁਹੱਲੇ 'ਚ, ਤੁਹਾਡੀ ਗਲੀ 'ਚ ਕਦੀ ਆਏ ਐਮਸੀ ਸਾਹਿਬ?
ਨਹੀਂ ਦੇਖੇ ਨਹੀਂ ਅਸੀਂ ਇਲੈਕਸ਼ਨਾਂ ਤੋਂ ਬਾਅਦ ਇੱਕ
ਆਏ ਨਹੀਂ।
ਭਾਈ ਇਲੈਕਸ਼ਨਾਂ ਦੀ ਫੋਟੋਆਂ ਹੀ ਦੇਖੀਆਂ ਕਿ ਇਹੀ ਹੈਗੇ ਆ।
ਵਾਰੀ ਵੀ ਨਹੀਂ ਆਇਆ। ਇਲੈਕਸ਼ਨਾਂ ਤੋਂ ਬਾਅਦ ਇੱਕ ਦਿਨ ਵੀ ਨਹੀਂ ਦਿਖੇ ਇੱਥੇ, ਕਿਸੇ ਨਾਲ ਰਾਏ ਵੀ ਨਹੀਂ, ਕੋਈ ਜਾਣਦਾ ਹੀ ਨਹੀਂ।
ਇਲੈਕਸ਼ਨ ਤੋਂ ਪਹਿਲਾਂ ਵੀ ਇੱਕ ਵਾਰੀ ਆਏ ਆ,
ਇਹ ਬਸ ਉਹ ਵੀ ਲੇਡੀਜ਼ ਆਈ ਸੀ ਰੇਲੇ ਕੱਢਣ, ਉਹ ਤੋਂ ਬਾਅਦ ਕੋਈ ਨਹੀਂ ਆਇਆ।
ਉਹਨੂੰ ਆਪਣੇ ਏਰੀਏ ਨਾਲ ਆਇਆ, ਉਹ ਕਹਿੰਦਾ ਸਾਨੂੰ ਇੱਧਰੋਂ ਵੋਟ ਹੀ ਨਹੀਂ ਪਈ। ਉਹ ਸਾਹਮਣੇ ਕਹਿ ਰਹੇ ਨਹੀਂ ਪੈਂਦੀ, ਨਿਜਾਤਨ ਨਗਰ ਤੇ ਨਹੀਂ ਪਈ ਆ।
ਨਹੀਂ, ਕੱਲੀ ਕੱਲੀ ਵੋਟ ਨੂੰ ਦੇਖਦੇ ਸੀ ਕਿ ਕਿਹੜੀ ਕਿਹੜੀ ਵੋਟ ਪੈ ਰਹੀ ਹੈ, ਇਦਾਂ ਕਿੱਦਾਂ ਕੋਈ?
ਦੇਖੋ, ਇਹ ਤਾਂ ਹੁਣ ਉਹਨੂੰ ਪਤਾ ਹੋਊਗਾ, ਉਹਨੇ ਦੇਖੀ ਹੋਊਗੀ।
ਚਲੋ ਕਿਤੇ ਨਾ ਕਿਤੇ ਆਪਾਂ ਬਿਲਕੁਲ ਬਿਲਕੁਲ।
ਕਿਉਂ ਜੀ?
ਮੈਂ
ਹੋਰ ਸਰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਹਾਂ ਕਰਨਾ
ਓਕੇ ਭਾਈ, ਆਓ ਜੀ ਇੱਕ
ਐਕਚੁਅਲੀ ਸਾਹਮਣੇ ਆਇਆ ਇਧਰ ਆਇਆ। ਐਕਚੁਅਲੀ ਦਿੱਕਤ ਇਹ ਹੋਈ, ਆਮ ਆਦਮੀ ਪਾਰਟੀ ਨੇ ਜਿਹੜਾ ਕੈਂਡੀਡੇਟ ਦਿੱਤਾ ਨਾ, ਐਕਚੁਅਲੀ ਉਹ ਸਿਫਾਰਸ਼ੀ ਕੈਂਡੀਡੇਟ ਸੀ, ਉਹ ਬਾਹਰ ਦਾ ਕੈਂਡੀਡੇਟ ਸੀ, ਉਹਨਾਂ ਨੂੰ ਬਾਹਰ ਦੇ ਨੂੰ ਲਿਆ ਕੇ ਧੱਕੇ ਦੇ ਨਾਲ ਜਿੱਤ ਗਿਆ, ਠੀਕ ਹੈ। ਐਕਚੁਅਲੀ ਇਹ ਰਿਸਪੌਂਸਿਬਿਲਟੀ ਜਿਹੜੀ ਪਹਿਲੋਂ ਪਾਰਟੀ ਨੇ ਮੈਨੂੰ ਦਿੱਤੀ ਹੋਈ ਸੀ, ਠੀਕ ਹੈ, ਕਿਉਂਕਿ ਤੁਹਾਨੂੰ ਪਤਾ ਜਿਹੜਾ ਇਲਾਕੇ ਦਾ ਬੰਦਾ ਹੋਵੇ ਉਹਨੂੰ ਇਲਾਕੇ ਦੇ ਦੁੱਖ ਸੁੱਖ ਬਾਰੇ ਪਤਾ ਹੁੰਦਾ, ਲੋਕਾਂ ਬਾਰੇ ਪਤਾ ਹੁੰਦਾ, ਉੱਥੇ ਦੀਆਂ ਸਮੱਸਿਆਵਾਂ ਬਾਰੇ ਪਤਾ ਹੁੰਦਾ,
ਭਾਜੀ ਦੇਖਿਓ ਇੱਕ ਮਿੰਟ ਉੱਧਰ।
ਅੱਛਾ ਜੀ,
ਠੀਕ ਹੈ। ਸੋ ਕਿਉਂਕਿ ਕੈਂਡੀਡੇਟ ਬਾਹਰ ਦਾ ਸੀ, ਇਹਨਾਂ ਨੇ ਧੱਕੇ ਨਾਲ ਤੁਹਾਨੂੰ ਪਤਾ ਸਰਕਾਰਾਂ ਜਿਤਾ ਵੀ ਦਿੰਦੀਆਂ, ਇੱਕ ਵੋਟ ਤੇ ਉਹਨੂੰ ਜਿਤਾ ਵੀ ਦਿੱਤਾ ਮੇਰੇ ਤੋਂ, ਇੱਕ ਵੋਟ ਤੋਂ ਜਿੱਤ ਗਿਆ ਜੀ।
ਬਿਲਕੁਲ। ਇੱਕ ਵੋਟ ਤੋਂ ਜਿੱਤ ਗਏ ਜੀ। ਅੱਛਾ ਜੀ,
ਤੇ ਤੁਹਾਨੂੰ ਪਤਾ ਆਜ਼ਾਦ ਬੰਦੇ ਨੂੰ ਇੰਨੀਆਂ ਵੋਟਾਂ ਪਈਆਂ, ਹੁਣ ਇਹਨਾਂ ਨੂੰ ਪਤਾ ਹਰ ਮਹੱਲੇ 'ਚ ਉਹਨੂੰ ਵੋਟ ਬਹੁਤ ਪਈ ਆ, ਤੇ ਹੁਣ ਉਹ ਮੈਨੂੰ ਕਿੰਨਾ ਕੁ ਪਿੱਛੇ ਕਰਦੇ, ਜ਼ਿਆਦਾ ਤਾਂ ਪਿੱਛੇ ਕਰ ਨਹੀਂ ਸਕਦੇ।
ਬਿਲਕੁਲ ਸਰ।
ਇਹ ਕਹਿੰਦੇ ਇੱਕ ਵੋਟ ਨਾਲ ਹਾਰ ਗਿਆ ਜੀ, ਜਿੱਤ ਗਿਆ ਸੀ ਵੈਸੇ, ਇੱਕ ਵੋਟ ਨਾਲ ਹਾਰ ਗਿਆ। ਹੋਰ ਨਾਲ ਕੀ ਹੋਇਆ ਕਿ ਇਹਨਾਂ ਨੂੰ ਪਤਾ ਇਹਨਾਂ ਨੂੰ ਵੋਟ ਨਹੀਂ ਪਈ, ਇਹ ਹੁਣ ਕਿਸੇ ਦਾ ਕੰਮ ਕਰਕੇ ਰਾਜੀ ਨਹੀਂ ਹੈਗੇ। ਹੁਣ ਲੋਕੀ ਮੈਨੂੰ ਵੀ ਫੋਨ ਕਰਦੇ ਆ, ਮੈਨੂੰ ਵੀ ਤੰਗ ਕਰਦੇ ਆ।
ਹਾਂਜੀ,
ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਹੁਣ ਕੀ ਕਰਾਂ, ਇਹਨਾਂ ਦੀ ਜਾਨ ਖਾਵਾਂ ਜਾਂ ਇਹਨਾਂ ਦੇ ਸਿਰ ਲੱਗ ਇਹਨਾਂ ਨੂੰ ਜਾ ਕੇ ਫੋਨ ਕਰਾਂ ਇਹਨਾਂ ਨੂੰ, ਇਹਨਾਂ ਨੂੰ ਕੀ ਕਰਾਂ?
ਸਰ, ਇਹਦਾ ਹੱਲ ਕੀ ਕੀਤਾ ਜਾਊਗਾ ਹੁਣ? ਮਤਲਬ ਐਮਸੀ ਸਾਹਿਬ ਤਾਂ ਸੁਣਦੇ ਨਹੀਂ ਪਏ, ਨਾ ਉਹ ਫੋਨ ਸੁਣਦੇ ਨੇ, ਨਾ ਉਹ ਆਉਂਦੇ ਨੇ, ਨਾ ਗੱਲ ਸੁਣਦੇ। ਹੁਣ ਇਹਦਾ ਕਿੱਦਾਂ ਸੋਲੂਸ਼ਨ ਹੋਏਗਾ, ਕਿਸ ਤਰ੍ਹਾਂ ਹੋਏਗਾ?
ਮੇਰਾ
ਇਸ ਚੀਜ਼ ਦੀ ਸ਼ਿਕਾਇਤ ਫਿਰ ਕਿੱਦਾਂ ਕੀਤੀ ਜਾਏਗੀ, ਦੱਸੋ?
ਠੀਕ ਹੈ, ਮੇਰਾ ਕਹਿਣ ਦਾ ਭਾਵ ਜੇ ਸੁਣਵਾਈ ਨਹੀਂ ਹੋਏਗੀ ਨਾ, ਪਹਿਲਾਂ ਤਾਂ ਆਪਾਂ ਮੇਅਰ ਸਾਹਿਬ ਕੋਲ ਜਾਵਾਂਗੇ ਕੱਲ ਪਰਸੋਂ ਨੂੰ, ਠੀਕ ਹੈ, ਜਦੋਂ ਵੀ ਉਸ ਤੇ ਪੋਸੀਬਲ ਹੋ ਗਿਆ, ਮਹੱਲਾ ਨਿਵਾਸੀਆਂ ਨੂੰ ਲੈ ਕੇ ਕਮਿਸ਼ਨਰ ਸਾਹਿਬ ਨੂੰ ਮਿਲਾਂਗੇ, ਉਹਨਾਂ ਨੂੰ ਮਸਲਾ ਇੱਕ ਵਾਰੀ ਦੱਸਾਂਗੇ। ਜੇਕਰ ਫਿਰ ਵੀ ਨਹੀਂ ਮਸਲਾ ਹੱਲ ਹੋਏਗਾ, ਫਿਰ ਬਹੁਤ ਹੋਰ ਤਰੀਕੇ ਹੈਗੇ ਆ ਧੱਕੇ ਦੇ ਨਾਲ ਕੰਮ ਕਰਾਉਣ ਵਾਲੇ, ਫਿਰ ਉਹ ਉਹ ਅਖਤਿਆਰ ਕੀਤੇ ਜਾਣਗੇ। ਅਸੀਂ ਵੀ ਧਰਨਾ ਲਾ ਸਕਦੇ ਹਾਂ, ਸਾਨੂੰ ਵੀ ਪਤਾ ਹੈ ਰੋਡ ਜਾਮ ਕਰਾਉਣੀ ਕਿੱਦਾਂ ਕਰੀਦੀ ਹੈ, ਟਾਇਰ ਕਿੱਦਾਂ ਸਾੜੀ ਦੇ, ਇਹਨਾਂ ਦੇ ਪੁਤਲੇ ਕਿੱਦਾਂ ਸਾੜੀ ਦੇ ਆ, ਫਿਰ ਬਹੁਤ ਕੁਝ ਹੋਏਗਾ। ਮੈਂ ਕਹਿੰਦਾ ਇੱਕ ਵਾਰੀ ਆਪਾਂ ਅਫੀਸ਼ੀਅਲੀ ਜਿਹੜੀ ਇੱਕ ਕੰਪਲੇਂਟ ਜ਼ਰੂਰ ਕਰਾਂਗੇ ਉੱਥੇ ਕਮਿਸ਼ਨਰ ਸਾਹਿਬ ਨੂੰ, ਮੇਅਰ ਸਾਹਿਬ ਨੂੰ, ਠੀਕ ਹੈ, ਤੇ ਉਹ ਕੱਲ ਜਾਂ ਪਰਸੋਂ ਹੋ ਜਾਣੀ ਹੈ, ਰਾਈਟਿੰਗ 'ਚ ਕਰਾਂਗੇ ਮਹੱਲੇ ਵਾਸਤੇ।
ਚਾਰ ਮਹੀਨੇ ਸਟਰੀਟ ਲਾਈਟ ਵੀ ਖਰਾਬ ਆ ਭਾਜੀ, ਇੱਕ ਵਾਰੀ ਵੀ ਨਹੀਂ ਚੱਲਦੀ। ਚਾਰ ਮਹੀਨੇ ਤੋਂ ਬੰਦ ਆ ਭਾਜੀ ਲਾਈਟ।
ਸਟਰੀਟ ਲਾਈਟ ਖਰਾਬ ਹੈ?
ਹਾਂਜੀ ਹਾਂਜੀ, ਚਾਰ ਮਹੀਨੇ ਤੋਂ ਖਰਾਬ ਆ ਭਾਜੀ, ਇੱਕ ਵਾਰੀ ਵੀ ਗਲੀ 'ਚ ਹਨੇਰਾ ਹੋਇਆ ਪਿਆ ਪੂਰਾ।
ਪਾਣੀ ਭਾਜੀ ਬਿਲਕੁਲ ਹੀ ਨਹੀਂ ਆਉਂਦਾ, ਸਾਡੇ ਬੱਚੇ ਬਿਮਾਰ ਹੁੰਦੇ ਆ ਬਿਲਕੁਲ। ਦੇਖ ਲਓ ਤੁਸੀਂ, ਐਦਾਂ ਬੁੱਕ ਭਰ ਕੇ ਤੇ ਪਤਾ ਮਿੱਟੀ ਵਿੱਚੋਂ ਨਿਕਲ ਰਹੀ ਹੈ। ਤੇ ਆਪਾਂ ਕਿੰਨੀ ਕੁ ਦਵਾਈਆਂ ਲਿਆਈ ਜਾਈਏ? ਨਹੀਂ ਯਕੀਨ ਹੈ ਤੁਸੀਂ ਡਾਕਟਰ ਕੁਮਾਰ ਕੋਲ ਜਾ ਕੇ ਪੁੱਛੋ, ਸਾਰਾ ਮਹੱਲਾ ਪਰੇਸ਼ਾਨ ਹੈ। ਹਾਂਜੀ ਹਾਂ, ਦਵਾਈ ਲੈਣ ਜਾਂਦੇ ਸਿਰਫ ਗੰਦੇ ਪਾਣੀ ਕਰਕੇ। ਤਾਂ ਆਪਾਂ ਇਹੀ ਚਾਹੁੰਦੇ ਹਾਂ ਵੀ ਸਾਡੇ ਪ੍ਰਧਾਨ ਜੀ ਆਏ ਆ ਕਿ ਜੋ ਵੀ ਹੈਗਾ ਸਾਡਾ ਮਸਲਾ ਹੱਲ ਕੀਤਾ ਜਾਵੇ।
ਸਰ, ਇਹਨਾਂ ਨਾਲ ਅੱਜ ਸੰਪਰਕ ਕੀਤਾ ਗਿਆ ਸੀ, ਪਰ ਬੜੀ ਵਧੀਆ ਗੱਲ ਹੈ ਕਿ ਇਹਨਾਂ ਦੇ ਫੋਨ ਕਰਨ ਤੇ ਤੁਰੰਤ ਬਾਅਦ ਹੀ ਇਹ ਪਹੁੰਚ ਗਏ ਨੇ, ਮੁਹੱਲਾ ਵਾਸੀਆਂ ਦੇ ਨਾਲ ਖੜੇ ਹੋਣ।
ਹਾਂਜੀ ਹਾਂਜੀ ਹਾਂਜੀ। ਇਸ ਵੇਲੇ ਸਾਡੇ ਪ੍ਰਧਾਨ ਜੀ ਵਧੀਆ ਹੈ, ਆਪਾਂ ਕਹਿੰਦੇ ਵੀ ਜੋ ਵੀ ਆਪਾਂ ਕਹਿੰਦੇ ਫਟਾਫਟ ਆ ਜਾਂਦੇ ਆ। ਤਾਂ ਆਪਾਂ ਇਹ ਚਾਹੁੰਦੇ ਸਾਡਾ ਮਸਲਾ ਹੱਲ ਕੀਤਾ ਜਾਵੇ। ਹਾਂਜੀ।
ਖਰਾਬ ਹੈ ਔਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਹ ਜਿਹੜੀ ਸਟਰੀਟ ਲਾਈਟ ਹੈ ਚੱਲ ਰਹੀ ਹੈ ਤੇ ਇਹ ਵੀ ਬੰਦ ਹੈ। ਸਟਰੀਟ ਲਾਈਟ ਵੀ ਬੰਦ ਹੈ, ਤੇ ਸਟਰੀਟ ਲਾਈਟ ਵੀ ਜਿਹੜੀ ਚੱਲਣੀ ਜ਼ਰੂਰੀ ਹੈ। ਚੈੱਕ ਕਰਾਈ ਪਾਣੀ ਪਿੱਛੇ ਚੱਲੀਏ ਫਿਰ।
ਭਾਈ, ਰਾਤੀ ਮਹੱਲਾ ਪੂਰਾ ਹਨੇਰਾ।